ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ GBC UPDATE. ਆਓ ਨਜ਼ਰ ਦਿੰਦੇ ਹਾਂ ਅੱਜ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਦਿੱਲੀ ਦੇ ਰਾਜਪਾਲ ਵੱਲੋਂ ਮਹੱਲਾ ਕਲੀਨਿਕਾਂ 'ਚ ਹੋਏ ਫਰਜ਼ੀ ਟੈਸਟਾਂ ਦੀ CBI ਜਾਂਚ ਦੇ ਆਦੇਸ਼। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਚਰਚਾ ਨੂੰ ਲੈ ਕੇ ਪਾਰਟੀ ਵੱਡੇ ਸੰਕਟ 'ਚ। ਪਾਰਟੀ ਦਿੱਲੀ ਸਰਕਾਰ ਇੰਡੀਆ ਫਰੰਟ ਨਾਲ ਗੱਲਬਾਤ ਤੇ ਟਿਕਟਾਂ ਦੀ ਵੰਡ ਲਈ ਕੌਣ ਸੰਭਾਲੇਗਾ ਕਮਾਂਡ, ਇਹ ਬਣ ਰਿਹਾ ਵੱਡਾ ਸਵਾਲ। ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਖਹਿਰਾ ਨੂੰ ਕੀਤਾ ਮੁੜ ਗ੍ਰਿਫਤਾਰ। ਥਾਣਾ ਸੁਹਾਨਪੁਰ ਵਿਖੇ ਇੱਕ ਹੋਰ ਮਾਮਲਾ ਦਰਜ, ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਹਲਕਾ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀਆਂ ਮੁਸ਼ਕਲਾਂ ਘਟਣ ਦਾ ਨਾਂ ਨਹੀਂ ਲੈ ਰਹੀਆਂ। ਭਾਈ ਜਗਤਾਰ ਸਿੰਘ ਹਵਾਰਾ ਇੱਕ ਹੋਰ ਮਾਮਲੇ 'ਚ ਬਰੀ। ਥਾਣਾ ਸੋਹਾਣਾ 'ਚ 1998 'ਚ ਦਰਜ ਕੀਤਾ ਗਿਆ ਸੀ ਮਾਮਲਾ। ਪੰਜਾਬ ਸਮੇਤ ਉੱਤਰੀ ਭਾਰਤ 'ਚ ਕੜਾਕੇ ਦੀ ਠੰਡ, ਕਈ ਥਾਈਂ ਸੰਘਣੀ ਧੁੰਦ ਕਾਰਨ ਸੜਕ ਤੇ ਰੇਲ ਆਵਾਜਾਈ ਪ੍ਰਭਾਵਿਤ। ਦੋ ਟਰੱਕਾਂ ਤੇ ਇੱਕ ਟਰੈਕਟਰ ਟਰਾਲੀ 'ਚੋਂ 63 ਕਿਲੋ ਅਫੀਮ ਬਰਾਮਦ, ਪਿਓ ਪੁੱਤਰ ਸਮੇਤ ਚਾਰ ਨਸ਼ਾ ਤਸਕਰਾਂ ਗ੍ਰਿਫਤਾਰ। ਮਨੀਪੁਰ ਤੋਂ ਚਾਹ ਪੱਤੀ 'ਚ ਲੁਕੋ ਕੇ ਲਿਆਏ ਸਨ ਅਫੀਮ। ਪਾਕਿਸਤਾਨ ਤੋਂ ਆਈ 2 ਕਿਲੋਗ੍ਰਾਮ ਆਈਸ ਡਰੱਗ ਤੇ ਚੀਨੀ ਪਿਸਤੌਲ ਬਰਾਮਦ, ਤਸਕਰ ਗ੍ਰਿਫਤਾਰ। ਗੋਇੰਦਵਾਲ ਥਰਮਲ ਪਲਾਂਟ ਖਰੀਦਣ ਦੇ ਬਾਵਜੂਦ ਸਨਅਤੀ ਇਕਾਈਆਂ ਨੂੰ ਸਸਤੀ ਬਿਜਲੀ ਮਿਲਣ ਦੇ ਆਸਾਰ ਨਹੀਂ। ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਪੈਂਦੇ ਕਸਬਾ ਚੱਬੇਵਾਲ ਵਿਖੇ ਬਣੇ ਬੱਸ ਸਟੈਂਡ ਦਾ ਲੋਕਾਂ ਨੂੰ ਨਹੀਂ ਮਿਲ ਰਿਹਾ ਕੋਈ ਲਾਭ। ਹੁਸ਼ਿਆਰਪੁਰ ਦੇ ਪਿੰਡ ਡਡਿਆਣਾ ਕਲਾਂ ਦੇ ਮੌਜੂਦਾ ਸਰਪੰਚ ਦੇ ਕਤਲ ਦਾ ਮਾਮਲਾ ਹੋਰ ਵੀ ਭਖਦਾ ਨਜ਼ਰ ਆ ਰਿਹਾ ਹੈ। ਕਤਲ ਦੇ ਮਾਮਲੇ ਵਿੱਚ ਲੋੜੀਂਦੇ ਤਿੰਨ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਕਤਲ ਦੇ ਮਾਮਲੇ 'ਚ ਬੰਦੀ ਨੇ ਜੇਲ੍ਹ 'ਚ ਮਨਾਇਆ ਜਨਮਦਿਨ, ਵੀਡੀਓ ਵਾਇਰਲ। ਹੁਣ ਖਬਰਾਂ ਵਿਸਤਾਰ ਦੇ ਨਾਲ। ਦਿੱਲੀ ਦੇ ਉਪ ਰਾਜਪਾਲ ਵੱਲੋਂ ਮਹੱਲਾ ਕਲੀਨਿਕਾਂ 'ਚ ਹੋਏ ਫਰਜ਼ੀ ਟੈਸਟਾਂ ਦੀ CBI ਜਾਂਚ ਦੇ ਆਦੇਸ਼ ਦਿੱਤੇ ਗਏ ਹਨ। ਬਿਨਾਂ ਮਰੀਜ਼ਾਂ ਦੇ ਹੀ ਫਰਜ਼ੀ ਟੈਸਟਾਂ ਰਾਹੀਂ ਨਿੱਜੀ ਲੈਬਾਂ ਨੂੰ ਕਰੋੜਾਂ ਰੁਪਏ ਦਾ ਫਾਇਦਾ ਪਹੁੰਚਾਉਣ ਦਾ ਦੋਸ਼। ਭ੍ਰਿਸ਼ਟਾਚਾਰ ਦੇ ਕਈ ਮਾਮਲਿਆਂ ਨੂੰ ਲੈ ਕੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਅਤੇ ਉਹਨਾਂ ਦੀ ਸਰਕਾਰ ਦੀਆਂ ਮੁਸ਼ਕਲਾਂ 'ਚ ਵਾਧਾ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸ਼ਰਾਬ ਘੁਟਾਲੇ 'ਚ ਪਹਿਲਾਂ ਹੀ ਬੁਰੀ ਤਰ੍ਹਾਂ ਘਿਰ ਚੁੱਕੀ ਕੇਜਰੀਵਾਲ ਸਰਕਾਰ ਲਈ ਨਿੱਤ ਨਵੇਂ ਮਾਮਲੇ ਪਰੇਸ਼ਾਨੀ ਦਾ ਸਬਬ ਬਣ ਰਹੇ ਹਨ। ਇੱਕ ਹੋਰ ਨਵੇਂ ਮਾਮਲੇ 'ਚ ਉਪ ਰਾਜਪਾਲ BK Saxena ਨੇ CBI ਜਾਂਚ ਦਾ ਹੁਕਮ ਦਿੱਤਾ ਹੈ। ਦਰਅਸਲ ਸਕਸੈਨਾ ਵੱਲੋਂ ਕੇਜਰੀਵਾਲ ਸਰਕਾਰ ਦੇ ਮੁਹੱਲਾ ਕਲੀਨਿਕ ਵਿੱਚ ਫਰਜ਼ੀ ਟੈਸਟ ਦੇ ਦੋਸ਼ਾਂ ਦੀ CBI ਜਾਂਚ ਦੀ ਸਿਫਾਰਿਸ਼ ਕੀਤੀ ਗਈ ਹੈ। ਇਸ ਮਾਮਲੇ 'ਚ ਕੇਜਰੀਵਾਲ ਸਰਕਾਰ ਤੇ ਦੋਸ਼ ਲੱਗੇ ਹਨ ਕਿ ਨਿੱਜੀ ਲੈਬਾਂ ਨੂੰ ਫਾਇਦਾ ਪਹੁੰਚਾਉਣ ਲਈ ਮੁਹੱਲਾ ਕਲੀਨਿਕਾਂ ਵਿੱਚ ਵੱਡੀ ਗਿਣਤੀ ਵਿੱਚ ਫਰਜ਼ੀ ਟੈਸਟ ਕਰਵਾਏ ਜਾ ਰਹੇ ਸਨ। ਦੋਸ਼ਾਂ ਬਾਰੇ ਦੱਸਿਆ ਜਾ ਰਿਹਾ ਹੈ ਕਿ ਮੁਹੱਲਾ ਕਲੀਨਿਕ ਵਿੱਚ ਬਗੈਰ ਮਰੀਜ਼ ਦੇ ਹੀ ਟੈਸਟ ਕਰਾਏ ਗਏ ਤੇ ਮਰੀਜ਼ਾਂ ਦੀ ਐਂਟਰੀ ਵਿੱਚ ਫਰਜ਼ੀ ਮੋਬਾਈਲ ਨੰਬਰ ਦਰਜ ਕੀਤੇ ਗਏ। ਇਹਨਾਂ ਲੱਖਾਂ ਫਰਜ਼ੀ ਟੈਸਟਾਂ ਲਈ ਉਹਨਾਂ ਤੇ ਜਾਂਚ ਦੇ ਆਦੇਸ਼ ਦਿੱਤੇ ਗਏ ਹਨ। ਭਾਜਪਾ ਨੇ ਵੱਡੇ ਸਵਾਲ ਚੱਕੇ ਹਨ। ਭਾਜਪਾ ਕਹਿ ਰਹੀ ਹੈ ਕਿ ਸਿਰਫ 4 ਘੰਟੇ ਅੰਦਰ 500 ਮਰੀਜ਼ਾਂ ਦੀ ਜਾਂਚ ਕਿਵੇਂ ਹੋ ਗਈ? ਭਾਜਪਾ ਦੇ ਕੌਮੀ ਬੁਲਾਰੇ ਸੁਧਾਂਸ਼ੂ ਤ੍ਰਿਵੇਦੀ ਨੇ ਕੇਜਰੀਵਾਲ ਸਰਕਾਰ ਤੇ ਤਿੱਖੇ ਹਮਲੇ ਕੀਤੇ ਹਨ। ਤ੍ਰਿਵੇਦੀ ਨੇ ਦਾਅਵਾ ਕੀਤਾ ਕਿ ਕਈ ਸੰਗਠਨਾਂ ਨੇ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਮੁਹੱਲਾ ਕਲੀਨਿਕ ਵਿੱਚ ਇੱਕ ਦਿਨ ਵਿੱਚ 500 ਮਰੀਜ਼ ਵੇਖੇ ਗਏ।
ਉਹ ਵੀ ਸਿਰਫ 4 ਘੰਟੇ ਦੇ ਸਮੇਂ ਦੌਰਾਨ। ਸੁਧਾਂਸ਼ੂ ਤ੍ਰਿਵੇਦੀ ਨੇ ਕਿਹਾ, ਇੰਨੇ ਸਮੇਂ ਦੌਰਾਨ ਵਿਅਕਤੀ ਮੰਦਰ ਵਿੱਚ ਦਰਸ਼ਨ ਨਹੀਂ ਕਰ ਸਕਦਾ, ਪਰੰਤੂ ਕੇਜਰੀਵਾਲ ਸਰਕਾਰ ਦੇ ਮੁਹੱਲਾ ਕਲੀਨਿਕ ਵਿੱਚ ਡਾਕਟਰਾਂ ਨੇ 4 ਹੀ ਘੰਟਿਆਂ 'ਚ 500 ਮਰੀਜ਼ਾਂ ਦੀ ਜਾਂਚ ਕਰਕੇ ਦਵਾਈ ਵੀ ਦੇ ਦਿੱਤੀ। ਸੁਧਾਂਸ਼ੂ ਨੇ ਕੇਜਰੀਵਾਲ ਸਰਕਾਰ ਕੋਲੋਂ ਸੀਸੀਟੀਵੀ ਫੁਟੇਜ ਦਿਖਾਉਣ ਦੀ ਮੰਗ ਕਰਦੇ ਕਿਹਾ ਕਿ ਵਿਖਾਇਆ ਜਾਵੇ ਕਿ ਇੱਕ ਦਿਨ ਵਿੱਚ 533 ਮਰੀਜ਼ਾਂ ਦੀ ਜਾਂਚ ਕਿੱਥੇ ਹੋਈ ਹੈ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਚਰਚੇ ਨੂੰ ਲੈ ਕੇ ਪਾਰਟੀ ਵੱਡੇ ਸੰਕਟ 'ਚ। ਪਾਰਟੀ ਦਿੱਲੀ ਸਰਕਾਰ ਇੰਡੀਆ ਫਰੰਟ ਨਾਲ ਗੱਲਬਾਤ ਤੇ ਟਿਕਟਾਂ ਦੀ ਵੰਡ ਲਈ ਕੌਣ ਸੰਭਾਲੇਗਾ ਕਮਾਂਡ, ਇੱਦਾਂ ਦੇ ਕਈ ਸਵਾਲ ਉੱਠ ਰਹੇ ਨੇ। ਦੱਸਦੇ ਚੱਲੀਏ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਚੱਲ ਰਹੇ ਚਰਚਿਆਂ ਨੂੰ ਲੈ ਕੇ ਪਾਰਟੀ ਤੇ ਪੰਜਾਬ ਸਰਕਾਰ ਵੱਡੇ ਭੰਬਲ ਭੂਸੇ ਤੇ ਸੰਕਟ ਵਿੱਚ ਨਜ਼ਰ ਆ ਰਹੀ ਹੈ। ਕੇਂਦਰੀ ਏਜੰਸੀਆਂ ਈਡੀ ਤੇ ਸੀਬੀਆਈ ਵੱਲੋਂ ਦਿੱਲੀ ਤੇ ਪੰਜਾਬ ਦੇ ਸ਼ਰਾਬ ਘੁਟਾਲਿਆਂ ਸੰਬੰਧੀ ਹੁਣ ਤੱਕ ਸਬੂਤ ਇਕੱਠੇ ਕਰ ਲਏ ਗਏ ਹਨ ਅਤੇ ਇਸੇ ਕਾਰਨ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਮੰਤਰੀ ਸਤਿੰਦਰ ਜੈਨ ਜਾਂ ਸੰਸਦ ਮੈਂਬਰ ਸੰਜੇ ਸਿੰਘ ਸਮੇਤ ਕਿਸੇ ਨੂੰ ਵੀ ਮਗਰਲੇ 1 ਸਾਲ ਤੋਂ ਜ਼ਮਾਨਤ ਨਹੀਂ ਮਿਲ ਰਹੀ। ਸੂਤਰਾਂ ਦਾ ਕਹਿਣਾ ਹੈ ਕਿ ਏਜੰਸੀਆਂ ਕੋਲ ਸਬੂਤ ਕੇਜਰੀਵਾਲ ਸੰਬੰਧੀ ਵੀ ਕਾਫੀ ਹਨ ਅਤੇ ਸ਼ਾਇਦ ਇਸੇ ਕਾਰਨ ਉਹ ਈਡੀ ਅੱਗੇ ਪੇਸ਼ ਨਹੀਂ ਹੋ ਰਹੇ। ਈਡੀ ਕਾਨੂੰਨਾਂ ਅਨੁਸਾਰ ਜੋ ਵਿਅਕਤੀ 3 ਵਾਰ ਨੋਟਿਸ ਦੇਣ ਤੇ ਵੀ ਪੇਸ਼ ਨਾ ਹੋਏ, ਉਸ ਨੂੰ ਈਡੀ ਸਿੱਧੇ ਤੌਰ ਤੇ ਅਦਾਲਤ ਤੋਂ ਸੰਮਨ ਪ੍ਰਾਪਤ ਕਰਨ ਤੋਂ ਬਿਨਾਂ ਵੀ ਗ੍ਰਿਫਤਾਰ ਕਰ ਸਕਦੀ ਹੈ ਤੇ ਇਸੇ ਕਾਰਨ ਕੇਜਰੀਵਾਲ ਤੇ ਉਹਨਾਂ ਦੀ ਪਾਰਟੀ ਵੱਡੀ ਘਬਰਾਹਟ ਵਿੱਚ ਹੈ। ਪਾਰਟੀ ਸੂਤਰਾਂ ਅਨੁਸਾਰ ਕੇਜਰੀਵਾਲ ਦੇ ਜੇਲ੍ਹ ਜਾਣ ਦੀ ਸੂਰਤ ਵਿੱਚ ਸਪਸ਼ਟ ਇਹ ਨਹੀਂ ਕਿ ਪਾਰਟੀ ਦੀ ਕਮਾਂਡ ਕੌਣ ਸੰਭਾਲੇਗਾ, ਇੰਡੀਆ ਫਰੰਟ ਨਾਲ ਪਾਰਟੀ ਵੱਲੋਂ ਫੈਸਲੇ ਕੌਣ ਲਵੇਗਾ ਅਤੇ ਪਾਰਲੀਮਾਨੀ ਚੋਣਾਂ ਲਈ ਪਾਰਟੀ ਟਿਕਟਾਂ ਦੀ ਵੰਡ ਸੰਬੰਧੀ ਅੰਤਿਮ ਫੈਸਲਾ ਕੌਣ ਲਵੇਗਾ। ਸੂਤਰਾਂ ਦਾ ਦੱਸਣਾ ਹੈ ਕਿ ਜੇਲ੍ਹ 'ਚੋਂ ਮੁੱਖ ਮੰਤਰੀ ਦਾ ਅਹੁਦਾ ਸੰਭਾਲਣਾ ਸੰਭਵ ਨਹੀਂ ਹੋਵੇਗਾ, ਕਿਉਂਕਿ ਮੁੱਖ ਮੰਤਰੀ ਦੇ ਜੇਲ੍ਹ 'ਚੋਂ ਦਸਤਖਤ ਨਹੀਂ ਲਏ ਜਾ ਸਕਦੇ। ਮਗਰਲੀਆਂ 5 ਰਾਜਾਂ ਦੀਆਂ ਚੋਣਾਂ ਦੌਰਾਨ ਜਿਵੇਂ ਆਮ ਆਦਮੀ ਪਾਰਟੀ ਨੂੰ ਨੋਟਾ ਤੋਂ ਵੀ ਘੱਟ ਵੋਟ ਮਿਲੇ ਹਨ, ਉਸ ਤੋਂ ਬਾਅਦ ਇੰਡੀਆ ਫਰੰਟ ਨਾਲ ਵੀ ਟਿਕਟਾਂ ਦੀ ਮੰਗ ਸੰਬੰਧੀ ਪਾਰਟੀ ਦੀ ਸਥਿਤੀ ਕਾਫੀ ਕਮਜ਼ੋਰ ਹੋ ਗਈ ਹੈ। ਪੰਜਾਬ ਹੀ ਹੈ ਜਿੱਥੇ ਅੱਜ ਤੱਕ ਪਾਰਟੀ ਪਾਰਲੀਮੈਂਟ ਦੀਆਂ ਸੀਟਾਂ ਜਿੱਤ ਸਕੀ ਹੈ। ਉੱਥੇ ਮੁੱਖ ਮੰਤਰੀ ਵੱਲੋਂ ਦੂਜੀ ਮੁੱਖ ਧਿਰ ਕਾਂਗਰਸ ਨਾਲ ਵੱਡੇ ਟਕਰਾਅ ਵਾਲੀ ਸਥਿਤੀ ਬਣਾਈ ਹੋਈ ਹੈ। ਉਸ ਕਾਰਨ ਪਾਰਟੀ ਲਈ ਪੰਜਾਬ ਵਿੱਚ ਸਮਝੌਤਾ ਕਰ ਸਕਣਾ ਤੇ ਦੋਵਾਂ ਨੂੰ ਨਾਲ ਲੈ ਕੇ ਚੱਲ ਸਕਣਾ ਔਖਾ ਹੈ। ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਖੈਰਾ ਨੂੰ ਕੀਤਾ ਮੁੜ ਗ੍ਰਿਫਤਾਰ। ਥਾਣਾ ਸੁਭਾਨਪੁਰ ਵਿਖੇ ਇੱਕ ਹੋਰ ਮਾਮਲਾ ਦਰਜ, ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ। ਹਲਕਾ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੀਆਂ ਮੁਸ਼ਕਲਾਂ ਘਟਣ ਦਾ ਨਾਂ ਨਹੀਂ ਲੈ ਰਹੀਆਂ। ਇੱਕ ਪਾਸੇ ਜਿੱਥੇ 3 ਮਹੀਨੇ ਉਪਰੰਤ ਉਹਨਾਂ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ, ਉੱਥੇ ਦੂਸਰੇ ਪਾਸੇ ਉਹਨਾਂ ਤੇ ਇੱਕ ਹੋਰ ਮਾਮਲਾ ਦਰਜ ਕਰਕੇ ਉਹਨਾਂ ਨੂੰ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ। ਦੱਸਣਯੋਗ ਹੈ ਕਿ ਫਾਜ਼ਿਲਕਾ 'ਚ ਐਨਡੀਪੀਐਸ ਦੇ 2015 'ਚ ਦਰਜ ਹੋਏ ਮਾਮਲੇ 'ਚ ਹਾਈ ਕੋਰਟ ਨੇ ਸੀਨੀਅਰ ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਨੂੰ ਵੱਡੀ ਰਾਹਤ ਦਿੰਦਿਆਂ ਰੈਗੂਲਰ ਜ਼ਮਾਨਤ ਦੀ ਮੰਗ ਕਰਨ ਵਾਲੀ ਪਟੀਸ਼ਨ ਨੂੰ ਮਨਜ਼ੂਰ ਕਰ ਲਿਆ ਅਤੇ ਉਸ ਨੂੰ ਜ਼ਮਾਨਤ ਦੇ ਦਿੱਤੀ। 28 ਸਤੰਬਰ ਨੂੰ ਪੁਲਿਸ ਨੇ ਉਹਨਾਂ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕਰ ਲਿਆ ਸੀ। ਹਾਈ ਕੋਰਟ ਵੱਲੋਂ ਜ਼ਮਾਨਤ ਦੇਣ ਦੇ ਬਾਵਜੂਦ ਖਹਿਰਾ ਜੇਲ੍ਹ ਤੋਂ ਰਿਹਾਈ ਅਸੰਭਵ ਹੈ, ਕਿਉਂਕਿ ਪੰਜਾਬ ਪੁਲਿਸ ਨੇ ਅੱਜ ਉਸ ਖਿਲਾਫ ਇੱਕ ਹੋਰ ਕੇਸ ਦਰਜ ਕਰ ਲਿਆ ਹੈ।
ਭਾਈ ਜਗਤਾਰ ਸਿੰਘ ਹਵਾਰਾ ਇੱਕ ਹੋਰ ਮਾਮਲੇ 'ਚ ਬਰੀ। ਥਾਣਾ ਸੋਹਾਣਾ 'ਚ 1998 'ਚ ਦਰਜ ਕੀਤਾ ਗਿਆ ਸੀ ਮਾਮਲਾ। ਦਿੱਲੀ ਦੀ ਮੰਡੋਲੀ ਜੇਲ੍ਹ 'ਚ ਨਜ਼ਰਬੰਦ ਭਾਈ ਜਗਤਾਰ ਸਿੰਘ ਹਵਾਰਾ ਨੂੰ ਅੱਜ ਮੋਹਾਲੀ ਅਦਾਲਤ ਵੱਲੋਂ ਸਾਲ 1998 'ਚ ਦਰਜ ਹੋਏ ਇੱਕ ਮਾਮਲੇ ਵਿੱਚ ਦੋਸ਼ ਮੁਕਤ ਕਰਾਰ ਦਿੱਤਾ, ਬਰੀ ਕਰ ਦਿੱਤਾ ਗਿਆ ਹੈ। ਇਸ ਕੇਸ ਦੀ ਲੰਬੇ ਸਮੇਂ ਤੋਂ ਪੈਰਵਾਈ ਕਰ ਰਹੇ ਵਕੀਲ ਜਸਪਾਲ ਸਿੰਘ ਮੰਝਪੁਰ ਅਤੇ ਵਕੀਲ ਗੁਰਸ਼ਰਨ ਸਿੰਘ ਨੇ ਦੱਸਿਆ ਕਿ ਸਥਾਨਕ ਥਾਣਾ ਸੋਹਾਣਾ ਵਿਖੇ ਸਾਲ 1998 ਵਿੱਚ ਭਾਈ ਜਗਤਾਰ ਸਿੰਘ ਹਵਾਰਾ ਖਿਲਾਫ ਅੰਡਰ ਸੈਕਸ਼ਨ 124A, 153A, 225, 511, 120 B ਦੇ ਤਹਿਤ FIR ਦਰਜ ਕੀਤੀ ਗਈ ਸੀ। ਵਕੀਲ ਜਸਪਾਲ ਸਿੰਘ ਮੰਝਪੁਰ ਨੇ ਦੱਸਿਆ ਕਿ ਭਾਈ ਹਵਾਰਾ ਤੋਂ ਇਲਾਵਾ ਇਸ ਕੇਸ 'ਚ 6 ਹੋਰ ਵਿਅਕਤੀ ਵੀ ਸ਼ਾਮਲ ਸਨ, ਜੋ ਕਿ ਸਾਲ 2003 ਵਿੱਚ ਅਦਾਲਤ ਵੱਲੋਂ ਪਹਿਲਾਂ ਹੀ ਬਰੀ ਕੀਤੇ ਜਾ ਚੁੱਕੇ ਹਨ। ਉਹਨਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਤੋਂ ਇਲਾਵਾ ਧਾਰਾ ਰੱਦ ਕਰਨ ਲਈ ਅਦਾਲਤ ਵਿੱਚ ਅਰਜ਼ੀ ਦਾਇਰ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਸਪਲੀਮੈਂਟਰੀ ਚਾਰਜਸ਼ੀਟ ਪੇਸ਼ ਕਰਕੇ ਇਹ ਸੈਕਸ਼ਨ ਵਾਪਸ ਲੈ ਲਏ ਗਏ ਸਨ। ਉਹਨਾਂ ਨੇ ਦੱਸਿਆ ਕਿ ਅਦਾਲਤ ਨੇ ਇਹਨਾਂ ਸੈਕਸ਼ਨਾਂ ਤੇ ਵੀ ਭਾਈ ਹਵਾਰਾ ਨੂੰ ਅੱਜ ਦੋਸ਼ ਮੁਕਤ ਕਰਾਰ ਦੇ ਦਿੱਤਾ। ਵਕੀਲ ਜਸਪਾਲ ਸਿੰਘ ਮੰਝਪੁਰ ਨੇ ਦੱਸਿਆ ਕਿ ਭਾਈ ਹਵਾਰਾ ਜੀ ਨੂੰ ਦੋਸ਼ ਮੁਕਤ ਕਰਾਰ ਦਿੱਤਾ ਗਿਆ ਹੈ। ਪੰਜਾਬ ਸਮੇਤ ਉੱਤਰੀ ਭਾਰਤ 'ਚ ਕੜਾਕੇ ਦੀ ਠੰਡ, ਕਈ ਥਾਈਂ ਸੰਘਣੀ ਧੁੰਦ ਕਾਰਨ ਸੜਕ ਤੇ ਰੇਲ ਆਵਾਜਾਈ ਪ੍ਰਭਾਵਿਤ। ਪੰਜਾਬ ਤੇ ਹਰਿਆਣਾ ਸਮੇਤ ਉੱਤਰੀ ਭਾਰਤ 'ਚ ਸੀਤ ਲਹਿਰ ਨੇ ਹੋਰ ਵੀ ਜ਼ੋਰ ਫੜ ਲਿਆ ਹੈ ਅਤੇ ਤਾਪਮਾਨ 'ਚ ਭਾਰੀ ਗਿਰਾਵਟ ਆਈ ਹੈ। ਰਾਸ਼ਟਰੀ ਰਾਜਧਾਨੀ ਸਮੇਤ ਕਈ ਥਾਵਾਂ ਤੇ ਪਈ ਸੰਘਣੀ ਧੁੰਦ ਕਾਰਨ ਸੜਕ ਅਤੇ ਰੇਲ ਆਵਾਜਾਈ ਪ੍ਰਭਾਵਿਤ ਹੋਈ। ਕੜਾਕੇ ਦੀ ਠੰਡ ਕਾਰਨ ਲੋਕ ਘਰਾਂ 'ਚੋਂ ਬਹੁਤ ਘੱਟ ਬਾਹਰ ਨਿਕਲ ਰਹੇ। ਮੌਸਮ ਵਿਭਾਗ ਅਨੁਸਾਰ ਅਗਲੇ 24 ਘੰਟਿਆਂ ਦੌਰਾਨ ਉੱਤਰੀ ਭਾਰਤ ਦੇ ਸੂਬਿਆਂ 'ਚ ਘੱਟੋ-ਘੱਟ ਤਾਪਮਾਨ 2 ਡਿਗਰੀ ਸੈਲਸੀਅਸ ਹੋਰ ਘੱਟ ਹੋ ਸਕਦਾ ਹੈ। ਠੰਡੀਆਂ ਹਵਾਵਾਂ ਨਾਲ ਠੰਡ ਹੋਰ ਵਧੇਗੀ। ਜੰਮੂ ਕਸ਼ਮੀਰ, ਲਦਾਖ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ 'ਚ ਪਾਰਾ ਹੋਰ ਡਿੱਗਣ ਦੀ ਸੰਭਾਵਨਾ ਹੈ। ਸੀਤ ਲਹਿਰ ਦੇ ਚਲਦਿਆਂ ਪੰਜਾਬ ਤੇ ਹਰਿਆਣਾ ਦੇ ਬਹੁਤੇ ਹਿੱਸਿਆਂ 'ਚ ਵੀਰਵਾਰ ਨੂੰ ਤਾਪਮਾਨ 6 ਡਿਗਰੀ ਸੈਲਸੀਅਸ ਤੋਂ ਵੀ ਹੇਠਾਂ ਚਲੇ ਜਾਣ ਨਾਲ ਦੋਵੇਂ ਸੂਬੇ ਕੜਾਕੇ ਦੀ ਠੰਡ ਦੀ ਲਪੇਟ 'ਚ ਆ ਗਏ। ਮੌਸਮ ਵਿਭਾਗ ਅਨੁਸਾਰ ਬੀਤੇ 24 ਘੰਟਿਆਂ ਦੌਰਾਨ ਪੰਜਾਬ ਦਾ ਸ਼ਹੀਦ ਭਗਤ ਸਿੰਘ ਨਗਰ ਸਭ ਤੋਂ ਠੰਡਾ ਸ਼ਹਿਰ ਰਿਹਾ, ਜਿਸ ਦਾ ਘੱਟ ਤੋਂ ਘੱਟ ਤਾਪਮਾਨ 3.5 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਅੰਮ੍ਰਿਤਸਰ ਸੂਬੇ ਦਾ ਦੂਸਰਾ ਠੰਡਾ ਸ਼ਹਿਰ ਰਿਹਾ, ਜਿਸ ਦਾ ਘੱਟ ਤੋਂ ਘੱਟ ਤਾਪਮਾਨ 42 ਡਿਗਰੀ ਸੈਲਸੀਅਸ ਰਿਹਾ। ਦੋ ਟਰੱਕਾਂ ਤੇ ਇੱਕ ਟਰੈਕਟਰ ਟਰਾਲੀ ਚੋਂ 63 ਕਿਲੋ ਅਫੀਮ ਬਰਾਮਦ, ਪਿਓ ਪੁੱਤਰ ਸਮੇਤ ਚਾਰ ਨਸ਼ਾ ਤਸਕਰ ਗ੍ਰਿਫਤਾਰ। ਮਨੀਪੁਰ ਤੋਂ ਚਾਹ ਪੱਤੀ 'ਚ ਲੁਕੋ ਕੇ ਲਿਆਏ ਸਨ ਅਫੀਮ। ਇੱਕ ਟਰੈਕਟਰ ਟਰਾਲੀ ਚੋਂ 63 ਕਿਲੋ ਬਰਾਮਦ ਕਰਕੇ ਦਿਹਾਤੀ ਦੇ ਅਨਾਮ ਗੁਰਾਇਆਂ ਦੀ ਪੁਲਿਸ ਨੂੰ ਪਿਓ ਪੁੱਤਰ ਸਮੇਤ ਚਾਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਛਾਣ ਗੁਰਪ੍ਰੀਤ ਸਿੰਘ ਉਰਫ ਗੁਰੀ ਪੁੱਤਰ ਕਿਰਪਾਲ ਸਿੰਘ ਵਾਸੀ ਪਿੰਡ ਗਿੱਦੜੀ ਦੁਰਾਹਾ, ਜਰਨੈਲ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਉਰਫ ਗੁਰੀ ਵਾਸੀ ਪਿੰਡ ਗਿੱਦੜੀ ਦੁਰਾਹਾ ਲੁਧਿਆਣਾ, ਹਰਮੋਹਨ ਸਿੰਘ ਉਰਫ ਮੋਹਣਾ ਪੁੱਤਰ ਮਲਕੀਤ ਸਿੰਘ ਵਾਸੀ ਪਿੰਡ ਮਾਨਕੀ ਸਮਰਾਲਾ ਲੁਧਿਆਣਾ ਅਤੇ ਜਗਜੀਤ ਸਿੰਘ ਉਰਫ ਜੀਤਾ ਪੁੱਤਰ ਸਿਕੰਦਰ ਸਿੰਘ ਵਾਸੀ ਪਿੰਡ ਗਿੱਦੜੀ ਦੁਰਾਹਾ ਲੁਧਿਆਣਾ ਵਜੋਂ ਦੱਸੀ ਗਈ ਹੈ। ਐਸਐਸਪੀ ਮੁਖਵਿੰਦਰ ਸਿੰਘ ਭੁੱਲਰ ਨੇ ਜਾਣਕਾਰੀ ਦਿੱਤੀ ਕਿ ਗੁਰਾਇਆ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਵਿਅਕਤੀ ਚਾਹ ਪੱਤੀ ਵਾਲੇ ਟਰੱਕਾਂ 'ਚ ਅਫੀਮ ਦੀ ਤਸਕਰੀ ਕਰ ਰਹੇ ਹਨ, ਜਿਸ ਦੇ ਆਧਾਰ ਤੇ ਐਸਪੀ ਜਾਂਚ ਮਨਪ੍ਰੀਤ ਸਿੰਘ ਢਿੱਲੋਂ ਦੀ ਨਿਗਰਾਨੀ ਅਤੇ ਡੀਐਸਪੀ ਦੀ ਨਿਗਰਾਨੀ ਹੇਠ ਟੀਮ ਬਣਾਈ ਗਈ ਸੀ।
ਪਾਕਿਸਤਾਨ ਤੋਂ ਆਈ 2 ਕਿਲੋਗ੍ਰਾਮ ਆਈਸ ਡਰੱਗ ਤੇ ਚੀਨੀ ਪਿਸਤੌਲ ਬਰਾਮਦ, ਤਸਕਰ ਗ੍ਰਿਫਤਾਰ। ਦੱਸਦੇ ਚੱਲੀਏ, ਪਾਕਿਸਤਾਨ ਤੋਂ ਡਰੋਨ ਰਾਹੀਂ ਸੁੱਟੀ ਗਈ 2 ਕਿਲੋਗ੍ਰਾਮ ਆਈਸ ਡਰੱਗ ਤੇ ਚੀਨੀ ਪਿਸਤੌਲ ਕਮਿਸ਼ਨਰੇਟ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ ਹੈ ਅਤੇ ਇਸ ਮਾਮਲੇ 'ਚ ਇੱਕ ਤਸਕਰ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ, ਜੋ ਪੇਸ਼ੇ ਵਜੋਂ ਦੋਧੀ ਹੈ ਅਤੇ ਪਿਛਲੇ ਕੁਝ ਸਮੇਂ ਤੋਂ ਪਾਕਿਸਤਾਨ ਤਸਕਰਾਂ ਦੇ ਸੰਪਰਕ 'ਚ ਸੀ। ਆਈਸ ਡਰੱਗ ਦੀ ਹੈਰੋਇਨ ਨਾਲੋਂ ਵਧੇਰੇ ਅਹਿਮੀਅਤ ਦਾ ਅੰਦਾਜ਼ਾ ਇੱਥੋਂ ਹੀ ਲਗਾਇਆ ਜਾ ਸਕਦਾ ਹੈ ਕਿ ਹੈਰੋਇਨ ਦੀ ਵਪਾਰਕ ਮਾਤਰਾ 250 ਗ੍ਰਾਮ ਨਿਰਧਾਰਿਤ ਕੀਤੀ ਗਈ ਹੈ, ਜਦੋਂ ਕਿ ਆਈਸ ਡਰੱਗ ਕੇਵਲ 50 ਗ੍ਰਾਮ ਹੀ ਵਪਾਰਕ ਮਾਤਰਾ ਦੇ ਦਾਇਰੇ 'ਚ ਆਉਂਦੀ ਹੈ। ਇਹ ਪ੍ਰਗਟਾਵਾ ਅੱਜ ਇੱਥੇ ਪੁਲਿਸ ਲਾਈਨ ਵਿਖੇ ਪੱਤਰਕਾਰ ਸੰਮੇਲਨ 'ਚ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਨੇ ਕਰਦਿਆਂ ਦੱਸਿਆ ਕਿ ਗ੍ਰਿਫਤਾਰ ਕੀਤੇ ਨੌਜਵਾਨ ਦੀ ਪਛਾਣ ਸਿਮਰਨਜੀਤ ਸਿੰਘ ਉਰਫ ਸਿਮਰ ਮਾਨ, ਵਾਸੀ ਪਿੰਡ ਗਾਗਰਮਲ ਲਪੋਕੇ, ਜ਼ਿਲ੍ਹਾ ਅੰਮ੍ਰਿਤਸਰ ਵਜੋਂ ਹੋਈ ਹੈ, ਜਿਸ ਕੋਲੋਂ ਪੁਲਿਸ ਨੇ ਆਈਸ ਡਰੱਗ ਦੇ ਖੇਪ ਨੂੰ ਜ਼ਬਤ ਕਰਨ ਤੋਂ ਇਲਾਵਾ ਉਸ ਦੇ ਕਬਜ਼ੇ 'ਚੋਂ ਇੱਕ ਅਤੀ ਆਧੁਨਿਕ 30 ਬੋਰ ਦਾ ਚੀਨੀ ਪਿਸਤੌਲ ਅਤੇ 5 ਜਿੰਦਾ ਕਾਰਤੂਸ ਬਰਾਮਦ ਕੀਤੇ ਹਨ। ਗੋਇੰਦਵਾਲ ਥਰਮਲ ਪਲਾਂਟ ਖਰੀਦਣ ਦੇ ਬਾਵਜੂਦ ਸਨਅਤੀ ਇਕਾਈਆਂ ਨੂੰ ਸਸਤੀ ਬਿਜਲੀ ਮਿਲਣ ਦੇ ਅਸਾਰ ਨਹੀਂ। ਦੱਸਦੇ ਚੱਲੀਏ, ਸਨਅਤੀ ਇਕਾਈਆਂ ਨੂੰ ਨਹੀਂ ਕੀਤੀ ਗਈ ਸਸਤੀ ਬਿਜਲੀ ਕਰਨ ਦੀ ਸਿਫਾਰਸ਼। ਪੰਜਾਬ ਸਰਕਾਰ ਵੱਲੋਂ ਗੋਇੰਦਵਾਲ ਥਰਮਲ ਪਲਾਂਟ ਦੀ ਖਰੀਦ ਕਰਕੇ ਇਸ ਤੋਂ ਪਾਵਰਕਾਮ ਨੂੰ ਸਸਤੀ ਬਿਜਲੀ ਮਿਲਣ ਦੀ ਗੱਲ ਕਹੀ ਜਾ ਰਹੀ ਹੈ, ਪਰ ਦੂਜੇ ਪਾਸੇ ਇਸ ਪਲਾਂਟ ਨੂੰ ਖਰੀਦਣ ਦੇ ਬਾਵਜੂਦ ਵੀ ਰਾਜ ਦੀਆਂ ਸਨਅਤੀ ਇਕਾਈਆਂ ਨੂੰ ਸਸਤੀ ਬਿਜਲੀ ਮਿਲਣ ਦੇ ਅਸਾਰ ਨਹੀਂ ਹਨ, ਜਿਸ ਦੀ ਕਿ ਸਨਅਤੀ ਇਕਾਈਆਂ ਵੱਲੋਂ ਲੰਬੇ ਸਮੇਂ ਤੋਂ ਬਿਜਲੀ ਸਸਤੀ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਜੇਕਰ ਪਾਵਰਕਾਮ ਨੂੰ ਜਿਹੜਾ ਮੁਨਾਫਾ ਹੋ ਵੀ ਰਿਹਾ, ਉਹ ਜਾਂ ਤਾਂ ਮੁਫਤ ਬਿਜਲੀ ਦੀ ਸਕੀਮ ਵਿੱਚ ਹੀ ਜ਼ਿਆਦਾ ਖਰਚ ਹੋ ਰਿਹਾ ਜਾਂ ਫਿਰ ਉਸ ਨੂੰ ਕਈ ਵਾਰ ਦੂਜੇ ਸਰੋਤਾਂ ਤੋਂ ਮਹਿੰਗੀ ਬਿਜਲੀ ਦੀ ਖਰੀਦ ਕਰਨ ਕਰਕੇ ਜ਼ਿਆਦਾ ਰਕਮ ਦੀ ਅਦਾਇਗੀ ਕਰਨ ਵਿੱਚ ਲਗਾਉਣਾ ਪੈ ਰਿਹਾ ਹੈ। ਹੁਸ਼ਿਆਰਪੁਰ ਦੇ ਚੰਡੀਗੜ੍ਹ ਰੋਡ ਤੇ ਪੈਂਦੇ ਕਸਬਾ ਚੱਬੇਵਾਲ ਵਿਖੇ ਬਣੇ ਬੱਸ ਸਟੈਂਡ ਦਾ ਲੋਕਾਂ ਨੂੰ ਕੋਈ ਵੀ ਲਾਭ ਨਹੀਂ ਮਿਲ ਰਿਹਾ। ਇਲਾਕਾ ਨਿਵਾਸੀਆਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਬੱਸ ਸਟੈਂਡ ਮੇਨ ਰੋਡ ਤੋਂ ਇੱਕ ਪਾਸੇ ਬਣਨ ਕਾਰਨ ਬੱਸਾਂ ਬੱਸ ਸਟੈਂਡ ਵਿੱਚ ਹੋ ਕੇ ਨਹੀਂ ਲੰਘ ਰਹੀਆਂ ਅਤੇ ਸਵਾਰੀਆਂ ਵੱਲੋਂ ਉੱਥੇ ਖੜ੍ਹ ਕੇ ਬੱਸ ਦੀ ਉਡੀਕ ਕੀਤੀ ਜਾ ਰਹੀ ਹੁੰਦੀ ਹੈ, ਪਰ ਬੱਸ ਬਾਰ-ਬਾਰ ਹੀ ਚਲੀ ਜਾਂਦੀ ਹੈ। ਇਲਾਕਾ ਨਿਵਾਸੀਆਂ ਵੱਲੋਂ ਬੱਸ ਸਟੈਂਡ ਉੱਤੇ ਸਿਕਿਉਰਿਟੀ ਨੂੰ ਲੈ ਕੇ ਵੀ ਚਿੰਤਾ ਪ੍ਰਗਟਾਈ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC update. ਲੋਕਾਂ ਦੀਆਂ ਸਮੱਸਿਆਵਾਂ ਨਾਲ ਜੁੜੀਆਂ ਵੱਖ-ਵੱਖ ਤਰ੍ਹਾਂ ਦੀਆਂ ਖਬਰਾਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ। ਸੋ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਰੋਡ ਤੇ ਸਥਿਤ ਮਾਰਗ ਤੇ ਕਸਬਾ ਚੱਬੇਵਾਲ ਵਿਖੇ, ਜਿੱਥੇ ਕਿ ਇੱਕ ਆਮ ਲੋਕਾਂ ਨੂੰ ਜੋ ਬੱਸ ਸਟੈਂਡ ਦੀ ਸਹੂਲਤ ਹੈ ਉਹ ਮਿਲੀ ਤਾਂ ਹੋਈ ਆ, ਪਰ ਬੱਸਾਂ ਵੱਲੋਂ, ਡਰਾਈਵਰਾਂ ਵੱਲੋਂ ਇੱਥੇ ਬੱਸਾਂ ਜੋ ਉਹ ਐਂਟਰੈਂਸ ਨਹੀਂ ਹੋ ਰਹੀ ਬੱਸਾਂ ਦੀ। ਸੋ ਵੱਡੀ ਪਰੇਸ਼ਾਨੀ ਦਾ ਜਿਹੜਾ ਕਾਰਨ ਹੈ ਲੋਕਾਂ ਦੀ, ਉਹ ਇਹੀ ਹੈ ਕਿ ਬੱਸਾਂ ਜੋ ਬਾਹਰੋਂ ਬਾਹਰ ਹੀ ਜਾ ਰਹੀਆਂ ਨੇ ਤੇ ਬਾਹਰੋਂ ਬਾਹਰ ਹੀ ਨਿਕਲ ਜਾਂਦੀਆਂ ਨੇ। ਬੱਸਾਂ ਜਿਹੜੀਆਂ ਨੇ ਉਹ ਜੇ ਬੱਸ ਸਟਾਪ ਬਣਾਇਆ, ਉਹ ਲੋਕਾਂ ਦੀ ਸੁਵਿਧਾ ਲਈ ਬਣਾਇਆ ਗਿਆ।
ਸੋ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਇਸ ਸੰਬੰਧੀ ਧਿਆਨ ਦੇਣਾ ਚਾਹੀਦਾ। ਲੋਕਾਂ ਦੀ ਸੁਵਿਧਾ ਨੂੰ ਦੇਖਦੇ ਹੋਏ ਕੋਈ ਅਣਹੋਣੀ ਘਟਨਾ ਬਾਹਰ ਰੋਡ ਤੇ ਅਗਰ ਸਵਾਰੀ ਉਡੀਕਦੀ ਹੈ ਤਾਂ ਅਣਹੋਣੀ ਘਟਨਾ ਵਾਪਰ ਸਕਦੀ ਹੈ। ਸੋ ਇਸ ਸੰਬੰਧੀ ਸਾਡੇ ਨਾਲ ਗੱਲਬਾਤ ਕਰਨ ਲਈ ਚੱਬੇਵਾਲ ਦੇ ਮੋਹਤਬਰ ਵਿਅਕਤੀ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਦੇ ਹਾਂ ਕਿੱਦਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਆਮ ਪਬਲਿਕ ਨੂੰ। ਹਾਂਜੀ, ਕੀ ਨਾਮ ਹੈ ਜੀ?
ਮੈਂ ਸੁਦਰਸ਼ਨ ਧੀਰ, ਜਿਹੜਾ ਕਿ ਇੱਥੇ ਦੁਕਾਨਦਾਰਾਂ ਦੇ ਵਿੱਚ ਚੱਬੇਵਾਲ ਅੱਡੇ 'ਤੇ ਬਿਜ਼ਨਸ ਕਾਰੋਬਾਰ ਕਰਦਾ। ਕਾਰੋਬਾਰ ਕਰਨ ਦੇ ਮੁਤਾਬਕ ਚੱਬੇਵਾਲ ਅੱਡੇ 'ਤੇ ਇੱਕ ਕਾਰੋਬਾਰ ਦਾ ਜਿਹੜਾ ਜ਼ੋਰ ਆ, ਉਹ ਇੱਕ ਬੱਸ ਸਟੈਂਡ ਦਾ ਜ਼ਰੂਰੀ ਹੁੰਦਾ ਆ। ਅਗਰ ਬੱਸ ਸਟੈਂਡ ਅੱਛਾ ਹੋਵੇ ਤਾਂ ਸਵਾਰੀ ਨੂੰ ਆਉਣ ਜਾਣ ਲਈ ਸੁਵਿਧਾ ਰਹਿੰਦੀ ਆ ਔਰ ਉਹਨਾਂ ਨੂੰ ਦਿਨ ਰਾਤ ਅਗਰ ਕੋਈ ਮੁਸ਼ਕਲ ਆਵੇ ਤਾਂ ਉਹਦੀ ਇੱਕ ਸੇਫਟੀ ਵੀ ਹੋਣੀ ਚਾਹੀਦੀ ਆ। ਔਰ ਸਭ ਤੋਂ ਪਹਿਲੇ ਦੱਸਾਂ ਕਿ ਸਾਹਮਣੇ ਬੱਸ ਸਟੈਂਡ, ਬੱਸ ਅੱਡਾ ਜ਼ਰੂਰ ਬਣਿਆ, ਪਰ ਇੱਥੇ ਕੋਈ ਰਾਤ ਨੂੰ ਬੈਠੇ ਤਾਂ ਅੱਗਿਓਂ ਜਿਹੜਾ ਰਸਤਾ ਆ ਉਹ ਬੰਦ ਆ। ਅੱਗੇ ਖੋਖੇ ਆ ਤੇ ਉਹਨਾਂ ਦੇ ਵਿੱਚ ਉਂਜਾਈ ਦੇ ਪਿੱਛੇ ਬੈਠੇ ਕਿਸੇ ਦਾ ਪਤਾ ਨਹੀਂ ਲੱਗਦਾ, ਕੋਈ ਸ਼ਰਾਰਤੀ ਅਨਸਰ ਤੱਤਵ ਬੈਠਾ ਆ। ਸੋ ਇਸ ਅੱਡੇ ਦੀ ਜਿਹੜੀ ਦੇਖਭਾਲ ਆ ਉਹ ਜ਼ਰੂਰੀ ਆ। ਤੇ ਇੱਥੋਂ ਮਿੰਨੀ ਬੱਸਾਂ ਦਾ ਕ੍ਰੋਸ ਹੁੰਦਾ, ਮਿੰਨੀ ਬੱਸ ਆਉਂਦੀ ਤੇ ਮਿੰਨੀ ਬੱਸ ਚੱਲ ਜਾਂਦੀ ਆ, ਪਰ ਜਿਹੜੀਆਂ ਮੇਨ ਬੱਸਾਂ ਚੰਡੀਗੜ੍ਹ ਤੋਂ ਆਉਂਦੀਆਂ ਜਾਂ ਹੁਸ਼ਿਆਰਪੁਰੋਂ ਆਉਂਦੀਆਂ, ਉਹ ਇਸ ਅੱਡੇ 'ਚ ਹੀ ਨਹੀਂ ਘੁੰਮਦੀਆਂ। ਉਹ ਬਾਹਰੋਂ ਬਾਹਰ ਆਉਂਦੀ ਆ, ਔਨ ਰੋਡ ਤੋਂ ਸਵਾਰੀ ਲਾਹੁੰਦੀ ਆ, ਔਨ ਰੋਡ ਤੋਂ ਸਵਾਰੀ ਚੱਕਦੀ ਚੱਲ ਜਾਂਦੀ ਆ। ਜਦ ਕਿ ਮੇਨ ਬੱਸਾਂ ਦਾ ਫਰਜ਼ ਇਹ ਆ ਕਿ ਇੱਕ ਰਾਊਂਡ ਲਾ ਕੇ ਅੰਦਰ 'ਚ ਹੀ ਜਾਵੇ, ਜਿੱਥੇ ਸਵਾਰੀ ਬੈਠੀ ਆ ਬੱਸ ਸਟੈਂਡ ਦੇ ਅੰਦਰ ਬੈਠੇ। ਔਰ ਸੜਕਾਂ 'ਤੇ ਹਿਰਦਾਰੀ ਆ, ਕਿਸੇ ਵੀ ਤਰ੍ਹਾਂ ਦਾ ਐਕਸੀਡੈਂਟ ਹੋ ਸਕਦਾ, ਕੋਈ ਗੱਲਬਾਤ ਹੋ ਸਕਦੀ ਆ। ਸੋ ਰਾਤ ਦੀ ਵੀ ਸੇਫਟੀ ਹੋ ਸਕਦੀ ਆ। ਇੱਥੇ ਲਾਈਟਾਂ ਦਾ ਵੀ ਕੋਈ ਪ੍ਰਬੰਧ ਨਹੀਂ ਕਿ ਇੰਨੀ ਕਿ ਹੈ ਤਾਂ ਜ਼ਰੂਰ ਆ, ਪਰ ਪਬਲਿਕ ਲਈ ਇੰਨਾ ਨਹੀਂ ਕਿ ਪਬਲਿਕ ਇੱਥੇ ਆਪਣੀ ਸੇਫਟੀ ਰਾਤ ਦੇ ਟਾਈਮ ਮਹਿਸੂਸ ਕਰੇ ਕਿ ਅਗਰ ਅਸੀਂ ਚੱਬੇਵਾਲ ਅੱਡੇ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਖੜ੍ਹੇ ਹਾਂ ਤੇ ਅਸੀਂ ਇੱਕ ਸੇਫਟੀ ਦੇ ਲਿਹਾਜ਼ ਨਾਲ ਖੜ੍ਹੇ ਹਾਂ। ਸੋ ਮੇਰੀ ਬੇਨਤੀ ਆ ਕਿ ਇਸ ਅੱਡੇ ਦੀ, ਬੱਸ ਸਟੈਂਡ ਦੀ ਸੁਵਿਧਾ ਲਿੱਤੀ ਜਾਵੇ ਔਰ ਜਿਹੜੀਆਂ ਬੱਸਾਂ ਆਉਂਦੀਆਂ ਚੰਡੀਗੜ੍ਹੋਂ, ਇਹ ਮੇਨ ਅੱਡੇ ਦੇ ਵਿੱਚ ਅੰਦਰ 'ਚ ਹੀ ਹੋ ਕੇ ਬਾਹਰ ਜਾਣ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਰਕਾਰ ਨੂੰ ਕਹਿਣਾ ਕਿ ਇਹ ਜਿਹੜਾ ਕੰਮ ਆ ਇਹ ਜਲਦੀ ਤੋਂ ਜਲਦੀ ਕੀਤਾ ਜਾਵੇ। ਔਰ ਜਿਹੜਾ ਮੇਨ ਖੋਖਿਆਂ ਤੇ ਬਾਹਰ ਸੜਕ ਤੇ ਖੋਖੇ ਲੱਗੇ ਹੋਏ ਆ, ਅੰਦਰ ਬੱਸ ਸਟੈਂਡ ਤੇ ਨਜ਼ਰ ਹੀ ਨਹੀਂ ਆਉਂਦਾ। ਬੱਸ ਸਟੈਂਡ ਤਾਂ ਤਦੇ ਨਜ਼ਰ ਆਊਗਾ ਜੇ ਖੋਖੇ ਪਾਸੇ ਹੋਣਗੇ। ਸੋ ਮੇਰੀ ਸਰਕਾਰ ਮੌਜੂਦਾ ਦੇ ਅੱਗੇ ਬੇਨਤੀ ਆ ਕਿ ਇਸ ਬੱਸ ਅੱਡੇ ਦਾ ਜਿਹੜਾ ਹੁਲੀਆ ਉਹਨੂੰ ਸਹੀ ਤਰੀਕੇ ਦੇ ਨਾਲ ਚਲਾਇਆ ਜਾਵੇ ਤੇ ਜਿਹੜੀਆਂ ਬੱਸਾਂ ਆ ਬੜੀਆਂ ਵੀ, ਉਹ ਵੀ ਐਂਟਰੀ ਜਿਹੜੀ ਉਹਨਾਂ ਦੀ ਬੱਸ ਅੱਡੇ ਤੇ ਘੁੰਮ ਕੇ ਆਵੇ ਜਾਵੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਬਾਜ਼ਾਰ ਵਾਸੀਆਂ ਤੋਂ, ਇਲਾਕੇ ਵਾਸੀਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ।
ਕੀ ਮੰਨਦੇ ਹੋ ਕਿ ਸਰਕਾਰ ਦੀਆਂ ਜੋ ਨੀਤੀਆਂ ਨੇ, ਸਰਕਾਰ ਵੱਲੋਂ ਦਾਅਵੇ ਕੀਤੇ ਜਾਂਦੇ ਕਿ ਲੋਕ ਪੱਖੀ ਸਰਕਾਰ ਹੈ, ਲੋਕਾਂ ਦੇ ਹੱਕ ਦੇ ਵਿੱਚ ਫੈਸਲੇ ਲਏ ਜਾਂਦੇ ਨੇ, ਪਰ ਜੇ ਅਸੀਂ ਜ਼ੀਰੋ ਲੈਵਲ ਗਰਾਊਂਡ ਤੇ ਆ ਕੇ ਦੇਖਦੇ ਹਾਂ ਤਾਂ ਵਿਕਾਸ ਦਾ ਇੱਕ ਨਾਮ ਦੀ ਕੋਈ ਚੀਜ਼ ਦਿਖਾਈ ਨਹੀਂ ਦਿੰਦੀ। ਬੱਸ ਸਟਾਪ ਦੀ ਗੱਲ ਕਰਦੇ ਹਾਂ, ਬੱਸ ਸਟਾਪ ਬਣਿਆ ਪਰ ਬੱਸਾਂ ਨਹੀਂ ਐਂਟਰ ਹੁੰਦੀਆਂ, ਸਿਰਫ ਇਹ ਇੱਕ ਲਵਾਰਿਸ ਬੱਸ ਸਟੈਂਡ ਦੀ ਤਰ੍ਹਾਂ ਗਿਣਿਆ ਗਿਆ। ਕਿੱਥੋਂ ਤੱਕ ਸਰਕਾਰ ਦੀਆਂ ਉਪਲਬਧੀਆਂ ਨੂੰ ਸਹੀ ਮੰਨਦੇ ਹੋ?
ਦੇਖੋ ਜੀ, ਉਪਲਬਧੀਆਂ ਨੂੰ ਤੁਸੀਂ ਦੇਖ ਲਓ ਕਿ ਜਿਹੜੀ ਬੱਸ ਸਟੈਂਡ ਦੇ ਵਿੱਚ ਸੇਫਟੀ ਨਾ ਹੋਵੇ, ਸ਼ਾਮ ਦੇ ਟਾਈਮ ਪਬਲਿਕ ਸੜਕਾਂ ਤੇ ਖੜੀ ਹੋਵੇ ਔਰ ਬੱਸ ਸਟੈਂਡ ਬਣਿਆ ਹੋਵੇ, ਬੱਸ ਸਟੈਂਡ ਦੇ ਅੰਦਰ ਨਾ ਹੋਣ, ਕਿਉਂਕਿ ਅੰਦਰ ਤੱਕ ਕੁੱਪ ਹੋ ਜਾਂਦਾ, ਬਾਹਰ ਆਲੋ ਦੁਆਲੇ ਸਾਰਾ ਹੀ ਬੰਦ ਹੁੰਦਾ। ਰਾਤ ਨੂੰ ਸੜਕ ਤੇ ਲੋਕ ਜਾਂਦੇ ਆ। ਜਿਹੜੀ ਉਹ ਡਿਵੈਲਪਮੈਂਟ ਕਹਿੰਦੇ ਆ ਜਾਂ ਜਿਹਨੂੰ ਬੱਸ ਸਟੈਂਡ ਬੋਲਦੇ ਆ, ਬੱਸ ਸਟੈਂਡ ਨਹੀਂ ਆ, ਇੱਕ ਨਾਮ ਦਾ ਬੱਸ ਸਟੈਂਡ ਆ। ਉਹ ਬੱਸ ਸਟੈਂਡ ਨਹੀਂ ਜਿੱਥੇ ਕਿ ਪਬਲਿਕ ਆਵੇ ਜਾਵੇ, ਅੰਦਰ ਬੈਠੇ, ਸਹਾਨੁਭੂਤੀ ਪਬਲਿਕ ਨੂੰ ਬੈਠਣ ਨੂੰ ਬੜੀ ਵਧੀਆ ਜਗ੍ਹਾ ਹੋਵੇ। ਅੰਦਰ ਵੀ ਤੁਸੀਂ ਝਾਤੀ ਮਾਰ ਕੇ ਦੇਖ ਲਓ ਕਿ ਪਬਲਿਕ ਨੂੰ ਆਮ ਬੈਠਣ ਜੋਗੀ ਸੁਵਿਧਾ ਨਹੀਂ ਆ। ਸੁਵਿਧਾ ਤਦੇ ਹੁੰਦੀ ਆ ਅੱਗੇ ਚਹਿਲ ਪਹਿਲ ਹੋਵੇ ਔਰ ਮੇਨ ਸੜਕ ਦੇ ਵਿੱਚੋਂ ਅੱਗੇ ਅਗਵਾਈ ਚੋਂ ਸੜਕ ਸਾਫ਼ ਕੀਤੀ ਜਾਵੇ ਔਰ ਉਹ ਦੁਕਾਨਾਂ ਨੂੰ ਅੰਦਰ ਜਗ੍ਹਾ ਦਿੱਤੀ ਜਾਵੇ ਤਾਂ ਕਿ ਇਹ ਅੱਡਾ ਕਾਮਯਾਬ ਹੋਵੇ।
ਹਾਂਜੀ ਸਰ, ਕੀ ਮੰਨਦੇ ਹੋ ਕਿ ਇੱਕ ਸੁਵਿਧਾ ਨੂੰ ਲੈ ਕੇ ਨਾ ਤਾਂ ਕੋਈ ਪੁਲਿਸ ਵਿਭਾਗ ਵੱਲੋਂ ਕੋਈ ਅਧਿਕਾਰੀ ਮੌਜੂਦ ਹੁੰਦਾ ਇੱਥੇ ਤੇ ਨਾ ਹੀ ਕੋਈ ਮੇਨ ਰੋਡ ਤੋਂ ਜਿਹੜੀਆਂ ਬੱਸਾਂ ਨੇ ਉਹ ਐਂਟਰ ਹੋ ਕੇ ਜਾਂਦੀਆਂ ਨੇ, ਕਿੱਥੇ ਤੱਕ ਤੁਸੀਂ ਇਹ ਮੰਨਦੇ ਹੋ ਕਿ ਸਰਕਾਰ ਦੀਆਂ ਉਪਲਬਧੀਆਂ ਸਹੀ ਨੇ?
ਉਪਲਬਧੀਆਂ ਦੀ ਗੱਲ ਕਰੀਏ ਜੀ ਤੇ ਜਿਹੜੀ ਇਹ ਸੁਵਿਧਾ ਬੱਸ ਸਟੈਂਡ ਵਾਲੀ ਹੈਗੀ ਆ, ਇਹ ਤਾਂ ਜ਼ਰੂਰ ਇਹਨਾਂ ਨੂੰ ਹੱਲ ਕਰਨਾ ਚਾਹੀਦਾ, ਕਿਉਂਕਿ ਬੜੀਆਂ ਬੱਸਾਂ ਕਈ ਵਾਰ ਭੁਲੇਖਾ ਪੈ ਜਾਂਦਾ ਲੋਕਾਂ ਨੂੰ, ਉਹ ਇੱਥੇ ਬੈਠੇ ਵੇਟ ਕਰਦੇ ਰਹਿੰਦੇ ਤੇ ਬੱਸ ਦੂਸਰੇ ਪਾਸੇ ਆਉਂਦੀ ਆ। ਅਗਰ ਇੱਕ ਜਗ੍ਹਾ ਬੱਸ ਸਟੈਂਡ ਬਣਿਆ ਹੋਏਗਾ, ਇੱਕ ਜਗ੍ਹਾ ਸਾਰੀਆਂ ਬੱਸਾਂ ਆਉਣਗੀਆਂ, ਵੱਡੀਆਂ ਵੀ ਮਿੰਨੀ ਵੀ, ਤੇ ਫਿਰ ਲੋਕਾਂ ਨੂੰ ਕਾਫੀ ਸੁਵਿਧਾ ਹੋ ਸਕਦੀ ਹੈ ਇਸ ਦੀ ਗੱਲ ਦੀ। ਇਹ ਬਹੁਤ ਚੰਗਾ ਵਿਚਾਰ ਦੱਸਿਆ ਇਹਨਾਂ ਨੇ, ਧੀਰ ਸਾਹਿਬ ਨੇ, ਇਹ ਹੋਣਾ ਚਾਹੀਦਾ ਜ਼ਰੂਰ। ਅਸੀਂ ਸਰਕਾਰ ਵੱਲੋਂ ਮੰਗ ਕਰਦੇ ਹਾਂ ਕਿ ਵੱਡੀਆਂ ਬੱਸਾਂ ਵੀ ਅੰਦਰੋਂ ਹੋ ਕੇ ਜਾਣ ਅੱਡੇ ਪਿੱਛੋਂ। ਸ਼ੁਕਰੀਆ ਜੀ।
ਹੁਸ਼ਿਆਰਪੁਰ ਦੇ ਪਿੰਡ ਡਡਿਆਣਾ ਕਲਾਂ ਦੇ ਮੌਜੂਦਾ ਸਰਪੰਚ ਦੇ ਕਤਲ ਦਾ ਮਾਮਲਾ ਹੋਰ ਵੀ ਭਖਦਾ ਨਜ਼ਰ ਆ ਰਿਹਾ ਹੈ। ਕਤਲ ਦੇ ਮਾਮਲੇ ਵਿੱਚ ਲੋੜੀਂਦੇ 3 ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ 2 ਫਰਾਰ ਦੱਸੇ ਜਾ ਰਹੇ ਹਨ, ਜਿਸ ਨੂੰ ਲੈ ਕੇ ਇਲਾਕਾ ਨਿਵਾਸੀਆਂ ਵਿੱਚ ਰੋਸ਼ ਉਮੜ ਰਿਹਾ ਹੈ ਅਤੇ ਜਾਮ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੱਖ-ਵੱਖ ਦਲਿਤ ਜਥੇਬੰਦੀਆਂ ਵੱਲੋਂ ਮੰਗ ਕੀਤੀ ਗਈ ਕਿ ਜੇਕਰ ਬਾਕੀ ਦੋਸ਼ੀਆਂ ਨੂੰ ਨਾ ਫੜਿਆ ਗਿਆ ਤਾਂ ਉਹਨਾਂ ਵੱਲੋਂ ਹੁਸ਼ਿਆਰਪੁਰ ਸ਼ਹਿਰ ਨੂੰ ਬੰਦ ਕਰਵਾਉਣ ਲਈ ਮਜਬੂਰ ਹੋਣਾ ਪਵੇਗਾ। ਅੱਜ ਸਵੇਰੇ ਇਸੇ ਮਾਮਲੇ 'ਚ ਪੁਲਿਸ ਦੇ ਐਸਐਸਪੀ ਹੁਸ਼ਿਆਰਪੁਰ ਨੇ ਪ੍ਰੈਸ ਕਾਨਫਰੰਸ ਕਰਦਿਆਂ ਇੱਕ ਗ੍ਰਿਫਤਾਰ ਹੋਏ ਵਿਅਕਤੀ ਦੀ ਜਾਣਕਾਰੀ ਦਿੱਤੀ ਅਤੇ ਲੋਕਾਂ ਤੋਂ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ।
ਮਰਡਰ ਹੋਇਆ ਡਡਿਆਣਾ ਕਲਾਂ ਦੇ ਵਿੱਚ ਪੰਚ ਸਾਹਿਬ ਦਾ, ਜਿਹੜਾ ਬਹੁਤ ਹੀ ਮਤਲਬ ਬੀਐਸਪੀ ਔਰ ਸਾਰੇ ਸਮਾਜ 'ਚ ਹਰਮਨ ਪਿਆਰੇ ਸੀਗੇ। ਸਭ ਤੋਂ ਪਹਿਲਾਂ ਤਾਂ ਇਹ ਬਹੁਤ ਮਾੜੀ ਘਟਨਾ ਵਾਪਰੀ ਆ।
ਬੀਇੰਗ ਏ ਪੁਲਿਸ ਅਫਸਰ ਅਸੀਂ ਇਹਨਾਂ ਦੇ ਨਾਲ, ਪਰਿਵਾਰ ਦੇ ਨਾਲ ਹਰ ਖੜ੍ਹੇ ਹਾਂ। ਜਿਹੜਾ ਕੱਲ੍ਹ ਤੱਕ ਤਾਂ ਅਸੀਂ ਇਸ ਪਰਿਵਾਰ ਦਾ ਅਸੀਂ ਵੀ ਬੰਦੇ ਜਿਹੜੇ ਆ ਪੁਲਿਸ ਨੇ ਹਜੇ ਮਰਡਰ ਟਰੇਸ ਨਹੀਂ ਕੀਤਾ, ਉਹ ਅਸੀਂ ਜਿਹੜਾ ਕੋਈ ਬਲਾਈਂਡ ਮਰਡਰ ਨਹੀਂ ਰਿਹਾ, ਉਹਦੇ ਵਿੱਚ ਬੰਦੇ ਸਾਡੇ ਆਇਡੈਂਟੀਫਾਈ ਹੋ ਗਏ ਆ। ਉਹਦੇ ਵਿੱਚ ਅਸੀਂ ਇੱਕ ਬੰਦਾ ਅਸੀਂ ਮਿਡ ਨਾਈਟ ਜਿਹੜਾ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਹੈਗਾ ਆ। ਬਾਕੀ ਜਿਹੜੇ ਦੋ ਬੰਦੇ ਉਹਦੀ ਸ਼ਨਾਖਤ 'ਤੇ ਅਸੀਂ ਆਇਡੈਂਟੀਫਾਈ ਹੋ ਗਿਆ, ਉਹਨਾਂ 'ਤੇ ਸਾਡੀਆਂ ਟੀਮਾਂ ਲੱਗੀਆਂ। ਅਸੀਂ ਪਰਿਵਾਰ ਨੂੰ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਔਰ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡਾ ਸਾਰਾ ਫੋਕਸ ਜਿਹੜਾ ਹੁਣ ਉਸ ਟੀਮਾਂ 'ਤੇ ਉਹਨਾਂ ਨੂੰ ਕਰਨ ਲਈ ਲੱਗਿਆ ਹੈ। ਇਹ ਦੇਖੋ, 302 ਦਾ ਮੁਕੱਦਮਾ, ਇਹਦੇ 'ਚ ਮਰਡਰ ਹੋਇਆ, ਸਧਾਰਨ ਲੜਾਈ ਵੀ ਹੋਵੇ ਤਾਂ ਵੀ ਉਹ ਜਿਹੜਾ ਪਰਿਵਾਰ ਆ ਦੂਜਾ ਉਹ ਖਿਸਕ ਜਾਂਦਾ ਮੌਕੇ ਤੋਂ। ਇਹਦੇ ਲਈ ਥੋੜ੍ਹਾ ਜਿਹਾ ਸਾਨੂੰ ਦਿਨ ਰਾਤ ਸਾਡੀਆਂ ਟੀਮਾਂ ਸੀਆਈ ਜਾਂ ਹੋਰ ਇੰਟੈਲੀਜੈਂਸ ਟੀਮਾਂ ਜਿਹੜੀਆਂ ਇਹਨਾਂ ਨੂੰ ਫੜਨ 'ਤੇ ਲੱਗੀਆਂ ਹੋਈਆਂ। ਸਾਨੂੰ ਆਸ ਆ ਕਿ ਹੋ ਸਕਦਾ ਅਸੀਂ ਇਹਨੂੰ 2 ਘੰਟੇ 'ਚ ਉਹ ਵੀ ਬੰਦੇ ਜਿਹੜੇ ਭੱਜੇ ਹੋਏ ਉਹ ਵੀ ਫੜ ਲਈਏ। ਬਾਕੀ ਸਾਡੀ ਜਿਹੜੀ ਆ ਹਜੇ ਪ੍ਰੋਪਰ ਤੌਰ ਦੇ ਉੱਤੇ ਜਿਹੜੇ ਸਾਡੇ ਸੀਨੀਅਰ ਅਫਸਰ ਆ ਉਹ ਵੀ ਸਾਰੇ ਇਸ ਕੰਮ ਦੇ ਵਿੱਚ ਲੱਗੇ ਹੋਏ ਆ। ਅਸੀਂ ਹੁਣ ਵੀ ਪਰਿਵਾਰ ਨੂੰ ਇਹੀ ਰਿਕੁਐਸਟ ਕੀਤੀ ਸੀ ਵੀ ਅਸੀਂ ਤੁਹਾਡੇ ਨਾਲ ਆ, ਬਿਲਕੁਲ ਥੋੜ੍ਹਾ ਜਿਹਾ ਸਾਨੂੰ ਟਾਈਮ ਦੇ ਦਿਓ ਤਾਂ ਕਿ ਅਸੀਂ ਸਾਰਾ ਵਰਕਆਊਟ ਕਰਕੇ ਤੁਹਾਡੇ ਮੂਹਰੇ ਸਾਰਾ ਚਿੱਠਾ ਕੱਢ ਸਕੀਏ। ਅਤੇ ਹੁਣ ਵੀ ਅਸੀਂ ਇਹੀ ਕਰਦੇ ਹੈਗੇ, ਰਿਕੁਐਸਟ ਕਰਦੇ ਹਾਂ, ਅਪੀਲ ਕਰਦੇ ਹਾਂ ਪਰਿਵਾਰ ਨੂੰ ਵੀ ਸਾਨੂੰ ਥੋੜ੍ਹਾ ਜਿਹਾ ਦੇਖੋ, ਹੁਣ ਇਹ ਬਲਾਈਂਡ ਮਰਡਰ ਨਹੀਂ ਰਿਹਾ, ਇੱਕ ਬੰਦਾ ਜਿਹੜਾ ਮੌਕੇ 'ਤੇ ਨਾਲ ਗੋਲੀਆਂ ਮਾਰ ਕੇ ਉਹ ਅਸੀਂ ਅਰੈਸਟ ਕਰ ਲਿਆ, ਉਹ ਤੋਂ ਅਗਾਂਹ ਸਾਡਾ ਕਲੂ ਲਿੰਕ ਚੱਲ ਰਹੇ ਆ ਔਰ ਉਹਨਾਂ 'ਤੇ ਅਸੀਂ ਲੱਗੇ ਹੋਏ ਹਾਂ ਔਰ ਜਲਦੀ ਇਹਨੂੰ ਅਸੀਂ ਬਾਕੀ ਬੰਦਿਆਂ ਨੂੰ ਵੀ ਫੜ ਲਾਂਗੇ ਅਤੇ ਸਾਨੂੰ ਜਿਹੜਾ ਇਹ ਪਰਿਵਾਰ, ਜਿਹੜਾ ਸਮਾਜ ਆ, ਇਹ ਪੂਰਾ ਸਹਿਯੋਗ ਕਰੇ। Thank you.
Sir, ਉਹਨਾਂ ਵੱਲੋਂ ਜਿਹੜਾ ਆ ਤੁਹਾਨੂੰ ਕੱਲ੍ਹ ਤੱਕ ਦਾ ਉਹਨਾਂ ਨੇ ਦੁਬਾਰਾ ਫੇਰ ਸਮਾਂ ਦਿੱਤਾ ਵਾ ਪ੍ਰਸ਼ਾਸਨ ਨੂੰ।
ਬਿਲਕੁਲ, ਅਸੀਂ ਪਰਿਵਾਰ ਦੇ ਨਾਲ ਹੁਣੀ ਫਿਰ ਕਰਕੇ ਹਟੇ ਹਾਂ ਔਰ ਵੱਖ-ਵੱਖ ਜਿਹੜੇ ਨੇਤਾ ਸਾਹਿਬਾਨ ਆਏ ਹੋਏ ਆ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਆ ਔਰ ਉਹ ਵੀ ਇਸ ਗੱਲ ਨੂੰ ਮੰਨਦੇ ਹੈਗੇ ਆ ਵੀ ਹਾਂ, ਜਿਹੜੀ ਚੀਜ਼ ਇੱਕ ਵਾਰੀ ਕੋਈ ਬਲਾਈਂਡ ਹੋ ਜਾਂਦੀ ਉਹਨੂੰ ਫੜਨ ਲਈ ਟਾਈਮ ਲੱਗਦਾ ਆ। ਉਹ ਵੀ ਇਸ ਗੱਲ ਤੱਕ ਕੱਲ੍ਹ ਤੱਕ ਸਾਨੂੰ ਟਾਈਮ ਦਿੱਤਾ, ਹੋ ਸਕਦਾ ਸਾਡੇ ਘੰਟੇ ਤੱਕ ਟਰੇਸ ਹੋ ਜਾਏ। ਬਾਕੀ ਅਸੀਂ ਪਰਿਵਾਰ ਦੇ ਨਾਲ ਹੈ, ਕੋਈ ਪ੍ਰੋਬਲਮ ਨਹੀਂ। Thank you.
ਕਤਲ ਦੇ ਮਾਮਲੇ 'ਚ ਬੰਦੀ ਨੇ ਜੇਲ੍ਹ 'ਚ ਮਨਾਇਆ ਜਨਮਦਿਨ, ਵੀਡੀਓ ਵਾਇਰਲ ਹੋਣ ਉਪਰੰਤ ਅਧਿਕਾਰੀਆਂ ਵੱਲੋਂ ਜਾਂਚ ਦੇ ਹੁਕਮ। ਸਥਾਨਕ ਕੇਂਦਰੀ ਜੇਲ੍ਹ 'ਚ ਕਤਲ ਦੇ ਮਾਮਲੇ ਵਿੱਚ ਬੰਦ ਬੰਦੀ ਵੱਲੋਂ ਆਪਣਾ ਪਿਛਲੇ ਦਿਨੀ ਜਨਮ ਦਿਨ ਵੱਡੇ ਪੱਧਰ ਤੇ ਮਨਾਉਣ ਦਾ ਮਾਮਲਾ ਸਾਹਮਣੇ ਆਇਆ ਹੈ ਅਤੇ ਇਸ ਦੀ ਵੀਡੀਓ ਵਾਇਰਲ ਹੋਣ ਉਪਰੰਤ ਜੇਲ੍ਹ ਅਧਿਕਾਰੀਆਂ ਵੱਲੋਂ ਜਾਂਚ ਦੇ ਹੁਕਮ ਦਿੱਤੇ ਗਏ ਹਨ। ਜਾਣਕਾਰੀ ਅਨੁਸਾਰ ਮਨੀ ਰਾਣਾ ਵੱਲੋਂ ਪਿਛਲੇ ਦਿਨੀ ਆਪਣੀ ਬੈਰਕ ਵਿੱਚ ਜਨਮ ਦਿਨ ਮਨਾਇਆ ਗਿਆ, ਜਿਸ ਦੀ ਕਿ ਉੱਥੇ ਬੈਠੇ ਇੱਕ ਬੰਦੀ ਵੱਲੋਂ ਵੀਡੀਓ ਬਣਾ ਲਈ ਗਈ ਅਤੇ ਵੀਡੀਓ ਵਾਇਰਲ ਹੋ ਗਈ। ਵੀਡੀਓ ਵਿੱਚ ਇਹ ਬੰਦੀ ਜਨਮ ਦਿਨ ਦੀ ਪਾਰਟੀ ਕਰਦੇ ਦਿਖਾਈ ਦੇ ਰਹੇ ਹਨ ਅਤੇ ਇਸ ਪਾਰਟੀ ਵਿੱਚ ਕਈ ਹੋਰ ਬੰਦੀ ਵੀ ਸ਼ਾਮਿਲ ਹਨ ਅਤੇ ਇਹ ਸਾਰੇ ਭੰਗੜਾ ਵੀ ਪਾਉਂਦੇ ਦਿਖਾਈ ਦੇ ਰਹੇ ਹਨ। ਕਤਲ ਤੋਂ ਇਲਾਵਾ ਮਨੀ ਰਾਣਾ ਖਿਲਾਫ ਕਈ ਹੋਰ ਸੰਗੀਨ ਮਾਮਲੇ ਦਰਜ ਹਨ। ਇਸ ਪਾਰਟੀ ਵਿੱਚ ਕਈ ਹੋਰ ਬੰਦੀ ਵੀ ਸ਼ਾਮਿਲ ਹਨ। ਪੰਜਾਬ ਸਰਕਾਰ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਇੱਕ ਨਵਾਂ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਲੋਕ ਸੁਵਿਧਾ ਕੇਂਦਰ ਵਿੱਚ ਆ ਕੇ ਆਪਣਾ ਕੰਮ ਨਹੀਂ ਕਰਵਾ ਸਕਦੇ, ਉਹਨਾਂ ਨੂੰ ਘਰ ਬੈਠਿਆਂ ਹੀ ਕੰਮ ਕਰਵਾਏ ਜਾਣਗੇ ਅਤੇ ਵਿਭਾਗਾਂ ਦਾ ਹੀ ਇੱਕ ਅਧਿਕਾਰੀ ਜਾਂ ਕਰਮਚਾਰੀ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਫਾਰਮ ਭਰ ਕੇ ਕੰਮ ਕਰਵਾ ਕੇ ਦੇਵੇਗਾ।
ਪੰਜਾਬ ਸਰਕਾਰ ਵੱਲੋਂ ਪਹਿਲਾਂ ਇੱਕ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਲੋਕ ਸੁਵਿਧਾ ਕੇਂਦਰ ਵਿੱਚ ਕਰਵਾ ਸਕਦੇ ਉਹਨਾਂ ਦੇ ਘਰ ਬੈਠੇ ਕੰਮ ਹੋਣਗੇ ਤੇ ਸਾਡੇ ਵਿਭਾਗ ਜਿਹੜੇ ਕੰਮ ਹੈਗੇ ਉਹ ਘਰ ਬੈਠ ਕੇ ਤੇ ਉਹਨਾਂ ਦੀਆਂ ਜਿਹੜੇ ਵੀ ਫਾਰਮ ਨੇ ਸੁਵਿਧਾ ਹੋਵੇ ਜਾਂ ਕੋਈ ਆਧਾਰ ਕਾਰਡ ਦਾ ਹੋਵੇ, ਸਭ ਕੁਝ
ਪਰ ਇਸ ਐਲਾਨ ਤੋਂ ਬਾਅਦ ਵੀ ਲੋਕਾਂ ਵੱਲੋਂ ਅਜੇ ਵੀ ਸੇਵਾ ਕੇਂਦਰਾਂ ਵਿੱਚ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਸਰਕਾਰ ਵੱਲੋਂ ਕੀਤੇ ਗਏ ਐਲਾਨ ਕਿੱਥੋਂ ਤੱਕ ਸਹੀ ਸਾਬਿਤ ਹੋ ਰਹੇ ਹਨ, ਆਓ ਤੁਹਾਨੂੰ ਦਿਖਾਉਂਦੇ ਹਾਂ।
ਦਾ ਘਰ ਬੈਠਿਆਂ ਹੀ ਕੀਤਾ ਜਾਵੇਗਾ।
GBC update ਦੇ ਲਈ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਪਰ ਇੱਥੇ ਦੇਖਿਆ ਸੁਵਿਧਾ ਕੇਂਦਰ ਵਿੱਚ ਅਸੀਂ ਮੌਜੂਦ ਹਾਂ ਤੇ ਇੱਥੇ ਦੇਖਣ ਚ ਆ ਰਿਹਾ ਕਿ ਕਈ ਲੋਕ ਇੱਥੇ ਕੰਮ ਕਰਵਾਉਣ ਆ ਰਹੇ ਨੇ, ਪਰ ਇੱਥੇ ਵੀ ਆਉਣ ਦੇ ਬਾਵਜੂਦ ਵੀ ਕੰਮ ਨਹੀਂ ਹੋ ਰਹੇ ਤੇ ਸਰਕਾਰ ਵੱਲੋਂ ਘਰ ਬੈਠਿਆਂ ਨੂੰ ਕੰਮ ਕਿੱਥੋਂ ਕਰਵਾਏ ਜਾਣਗੇ? ਸੋ ਸਾਡੇ ਨਾਲ ਇੱਥੇ ਜੁੜੇ ਨੇ ਕੁਝ ਹੁਸ਼ਿਆਰਪੁਰ ਦੇ ਵਸਨੀਕ, ਅਸੀਂ ਗੱਲਬਾਤ ਕਰਾਂਗੇ। ਹਾਂਜੀ ਮੈਡਮ, ਕੀ ਨਾਮ ਹੈ ਜੀ?
ਮੇਰਾ ਨਾਮ ਆਰਤੀ ਅਰੋੜਾ।
ਹਾਂਜੀ ਮੈਡਮ, ਸਰਕਾਰ ਵੱਲੋਂ ਇੱਕ ਸੁਵਿਧਾ ਦਿੱਤੀ ਗਈ ਸੀ ਕਿ ਘਰ ਬੈਠਿਆਂ ਨੂੰ ਕੰਮ ਦਿੱਤੇ ਜਾਣਗੇ ਤੇ ਜੋ ਵੀ ਤੁਹਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦਾ ਹੱਲ ਵੀ ਕੀਤਾ ਜਾਵੇਗਾ ਤੇ ਜੋ ਵੀ ਆਧਾਰ ਕਾਰਡ ਨੂੰ ਲੈ ਕੇ 32-33 ਜੋ ਸੁਵਿਧਾਵਾਂ ਨੇ ਉਹ ਘਰ ਬੈਠਿਆਂ ਨੂੰ ਮਿਲਣਗੀਆਂ, ਤੇ ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਤਾਂ ਕਹੂੰਗੀ ਕਿ ਨਾਮ ਦੀ ਹੀ ਪ੍ਰੋਗਰੈਸ ਹੈ, ਕੁਛ ਵੀ ਇੱਦਾਂ ਦਾ ਨਹੀਂ ਹੈ। ਅਸੀਂ ਇੱਕ ਫੋਟੋ ਕਰਵਾਉਣੀ ਹੈ, ਸਾਨੂੰ ਮਤਲਬ ਸਵੇਰ ਦੇ ਅਸੀਂ 10 ਵਜੇ ਦੇ ਨਿਕਲੇ ਹੋਏ ਹਾਂ ਘਰੋਂ ਅਤੇ ਘੰਟਾ ਹੋ ਗਿਆ ਅਸੀਂ ਫੋਟੋ ਲਈ ਬੈਠੇ ਹੋਏ ਹਾਂ। ਇਹ ਦੇਖ ਲਓ ਹਿਸਾਬ। ਫਿਰ ਵੀ ਗੌਰਮੈਂਟ ਕਹਿੰਦੀ ਇੰਨਾ, ਮਤਲਬ ਇੱਕ ਫੋਟੋ ਕਰਾਉਣੀ ਉਹ 'ਤੇ ਵੀ ਪੈਸੇ ਉਹਨਾਂ ਨੂੰ ਚਾਰਜ ਕਰਨੇ ਆ। ਕੁਛ ਵੀ ਕੰਮ ਕਰਾਉਣਾ ਅਸੀਂ ਪੈਸੇ ਦਿੰਦੇ ਹਾਂ, ਫਿਰ ਵੀ ਗੌਰਮੈਂਟ ਕਹਿੰਦੀ ਕਿ ਅਸੀਂ ਹੈ ਨਹੀਂ ਸਾਡੇ ਕੋਲ ਕੁਛ। ਇਹ ਹਿਸਾਬ ਹੈ ਕਿ ਇੱਕ ਅਸੀਂ ਪੈਨਸਿਲ ਵੀ ਲੈਂਦੇ ਨਾ, ਉਹ 'ਤੇ ਵੀ ਟੈਕਸ ਦਿੰਦੇ ਹਾਂ, ਫਿਰ ਗੌਰਮੈਂਟ ਕਹਿੰਦੀ ਹੈ ਅਸੀਂ ਖਾਲੀ ਬੈਠੇ ਹਾਂ।
ਤੇ ਕਿੱਥੋਂ ਤੱਕ ਤੁਸੀਂ ਮੰਨਦੇ ਆ ਕਿ ਸਰਕਾਰ ਵੱਲੋਂ ਜੋ ਐਲਾਨ ਕੀਤੇ ਜਾਂਦੇ ਨੇ ਉਹ ਫੇਲ ਹੁੰਦੇ ਨਜ਼ਰ ਆ ਰਹੇ ਨੇ ਜੀ?
ਇਹੀ ਹੈ ਕਿ ਫੇਲ ਹੀ ਹੈ ਇੱਕ ਤਰ੍ਹਾਂ, ਕਹਿਣ ਨੂੰ ਹੀ ਹੈ।
ਤੁਸੀਂ ਕਿੰਨੀ ਵਾਰ ਇੱਥੇ ਆ ਚੁੱਕੇ ਹੋ ਕੰਮ ਕਰਾਉਣ ਵਾਸਤੇ?
ਮੈਂ ਸੈਕਿੰਡ ਥਰਡ ਟਾਈਮ ਆਈ ਹਾਂ ਇੱਥੇ। ਮਤਲਬ ਜਿੰਨੀ ਵਾਰੀ ਵੀ ਆਈ ਹਾਂ, ਲਾਈਨਾਂ ਹੈ। ਇੱਕ ਘਰੋਂ ਇਹ ਸੋਚ ਕੇ ਨਿਕਲੀਦਾ ਕਿ ਵੀ ਕੰਮ ਹੋ ਜਾਵੇ, ਧੱਕੇ ਨਾ ਖਾਣੇ ਪੈਣ, ਪਰ ਹਰ ਵਾਰੀ ਇੱਦਾਂ ਹੀ ਹੁੰਦਾ ਕਿ ਮਤਲਬ ਬੰਦਾ ਫਰੀ ਹੋ ਕੇ ਆਵੇ ਘਰੋਂ।
ਕਿੱਥੋਂ ਆਉਂਦੇ ਤੁਸੀਂ, ਕਿਹੜਾ ਪਿੰਡ ਹੈ ਜੀ?
ਪਿੰਡ ਨਹੀਂ ਸਾਡਾ, ਅਸੀਂ ਘੰਟਾ ਘਰ ਲੋਕਲ ਹੀ ਹਾਂ।
ਠੀਕ ਹੈ ਜੀ।
ਪਰ ਟਾਈਮ 'ਤੇ ਹਰ ਇੱਕ ਨੂੰ ਦੇਣਾ, ਚਾਹੇ ਪਿੰਡ ਤੋਂ ਚਾਹੇ ਕਿੱਧਰੋਂ ਵੀ ਆਵੇ, ਹਰ ਕੋਈ ਬੰਦਾ ਟਾਈਮ ਕੱਢ ਕੇ ਆਉਂਦਾ, ਆਪਣਾ ਕੰਮ ਛੱਡ ਕੇ ਆਉਂਦਾ, ਇਹ ਚੀਜ਼।
ਸੋ ਕਿਹਾ ਜਾ ਰਿਹਾ ਕਿ ਹਰ ਬੰਦਾ ਟਾਈਮ ਕੱਢ ਕੇ ਆਉਂਦਾ, ਪਰ ਟਾਈਮ ਕੱਢ ਕੇ ਆਉਣ ਦੇ ਬਾਵਜੂਦ ਹੀ ਕੰਮ ਨਹੀਂ ਹੋ ਰਹੇ। ਤੇ ਅਸੀਂ ਹੋਰ ਵੀ ਇੱਥੇ ਕੁਝ ਮੌਜੂਦ ਵਿਅਕਤੀਆਂ ਨਾਲ ਗੱਲ ਕਰਾਂਗੇ। ਹਾਂਜੀ ਸਰ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਅੱਜ ਕੰਮ ਕਰਵਾਉਣ ਆਏ ਆ, ਕੀ ਤੁਹਾਡੇ ਇਹਨਾਂ ਵੱਲੋਂ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਕੰਮ ਹੋ ਰਿਹਾ ਜਾਂ ਨਹੀਂ ਹੋ ਰਿਹਾ ਜੀ?
ਮੈਂ ਤਾਂ ਵੈਸੇ ਫਸਟ ਟਾਈਮ ਹੀ ਆਇਆ ਇੱਥੇ।
ਜੀ
ਇਸ ਤੋਂ ਪਹਿਲਾਂ ਮੈਂ ਬਾਹਰ ਦੁਬਈ ਦੇ ਵਿੱਚ ਸੀਗਾ।
ਠੀਕ,
ਕੁਛ ਟਰਬਲਸ ਆਉਣ ਕਰਕੇ ਮੈਨੂੰ ਆਉਣਾ ਪੈ ਗਿਆ ਇੰਡੀਆ ਕਿ ਆਪਣੀ ਬਾਡੀ ਟਰਬਲ ਕਰਕੇ। ਮੈਂ ਫਸਟ ਟਾਈਮ ਆਪਣਾ ਆਇਆ, ਪਰ ਮੇਰਾ ਤਾਂ ਕੰਮ ਜਲਦੀ ਹੋ ਗਿਆ, ਐਸੀ ਗੱਲ ਨਹੀਂ। ਟੋਕਨ ਨੰਬਰ ਦੇ ਹਿਸਾਬ ਦੇ ਨਾਲ ਮੈਂ ਜੋ ਆਪਣਾ ਐਫੀਡੇਵਿਟ ਜਮ੍ਹਾਂ ਕਰਾਇਆ ਸੀਗਾ ਹਾਈਵੇ ਰੋਡ ਦੇ ਤਹਿਤ, ਉਹ ਮੇਰਾ ਤਾਂ ਕੰਮ ਜਲਦੀ ਹੋ ਗਿਆ। ਮੈਨੂੰ ਤਾਂ ਕੋਈ ਇੰਨੀ ਟਰਬਲ ਨਹੀਂ ਆਈ ਹੈਗੀ ਹੈ, ਠੀਕ ਹੈ ਜੀ, ਕਿਸੇ ਤਰੀਕੇ ਦੀ। ਪਰ ਮੈਂ ਸਰਕਾਰ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ, ਸਰਕਾਰ ਨੂੰ ਤੁਸੀਂ ਬੇਨਤੀ ਕਰਾ ਰਹੇ ਹੋ ਨਾ, ਸਰਕਾਰ ਨੂੰ ਸਿਰਫ ਮੈਂ ਇੱਕ ਇਹੀ ਚੀਜ਼ ਕਹਿਣਾ ਚਾਹੁੰਦਾ ਹਾਂ ਕਿ ਕੋਈ ਵੀ ਚੀਜ਼ ਫਰੀ ਨਾ ਕਰੋ।
ਹਾਂਜੀ,
ਅਗਰ ਕਿਸੇ ਦਾ ਕਰਨਾ ਨਾ ਤਾਂ ਮੈਡੀਕਲ ਫਰੀ ਕਰ ਦੇਵੇ, ਜਿਸ ਦੇ ਨਾਲ ਗਰੀਬ ਤੋਂ ਗਰੀਬ ਬੰਦਾ ਵੀ ਆਪਣਾ ਇਲਾਜ ਸਹੀ ਤਰੀਕੇ ਨਾਲ ਕਰਾ ਸਕੇ।
ਠੀਕ ਠੀਕ।
ਬਿਜਲੀ ਦੇ ਬਗੈਰ ਵੀ ਗੁਜ਼ਾਰਾ ਹੋ ਜਾਏਗਾ, ਐਸੀ ਗੱਲ ਨਹੀਂ। ਠੀਕ ਹੈ ਜੀ। ਬੱਸਾਂ ਦੇ ਵਿੱਚ ਜਿਹੜੇ ਕਿਰਾਏ ਮਾਫ ਕੀਤੇ ਲੇਡੀਜ਼ ਦੇ, ਚਲੋ ਜੈਂਟਸ ਦੀ ਮੈਂ ਤਾਂ ਕਹਿੰਦਾ ਨਹੀਂ ਹੈਗਾ, ਲੇਡੀਜ਼ ਦੇ ਵੀ, ਉਹ ਵੀ ਇੱਦਾਂ ਚੀਜ਼ਾਂ ਫਰੀ ਨਾ ਕਰੋ। ਬਸ ਇਹੀ ਕਿ ਮੈਡੀਕਲ ਹੈਲਥ ਬੰਦੇ ਨੂੰ ਬਰਾਬਰ ਪੂਰੀ ਪੱਕੀ ਦੇ ਦਿਓ, ਸਭ ਕੁਝ ਠੀਕ ਹੋ ਜਾਏਗਾ।
ਇੱਕ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜੋ ਵੀ ਸੁਵਿਧਾ ਕੇਂਦਰ ਨਾਲ ਸੰਬੰਧ ਦੇ ਵਿੱਚ ਕੋਈ ਵੀ ਕੰਮ ਹੈ, ਉਹ ਘਰ ਬੈਠਿਆਂ ਦੇ ਕੰਮ ਹੋਣਗੇ। ਸਾਡਾ ਦਫ਼ਤਰ ਦਾ ਕੋਈ ਵਰਕਰ ਘਰ ਜਾਏਗਾ, ਫਾਰਮ ਫਿਲ ਕਰਕੇ ਉਹ ਸਬਮਿਟ ਕਰਵਾਏਗਾ, ਸਾਰਾ ਕੰਮ ਉਹੀ ਕਰੇਗਾ। ਤੇ ਕੀ ਕਹਿਣਾ ਚਾਹੋਗੇ, ਤੁਹਾਨੂੰ ਇਸ ਚੀਜ਼ ਬਾਰੇ ਹੈ ਗਿਆਨ ਕੁਛ ਜੀ?
ਐਕਚੁਅਲੀ ਪਤਾ ਕਿ ਸਾਡੇ ਜਿਹੜੀ ਯਾਨੀ ਕਿ ਜਨਰੇਸ਼ਨ, ਆਉਣ ਵਾਲੀ ਜਨਰੇਸ਼ਨ ਹੋਰ ਜਿਹੜੀ ਆਉਣ ਵਾਲੀ ਹੈ, ਉਹ ਯਾਨੀ ਕਿ ਪੜ੍ਹੀ ਲਿਖੀ ਆਉਣੀ ਹੈਗੀ ਹੈ, ਉਹ ਇਸ ਚੀਜ਼ ਦਾ ਫਾਇਦਾ ਲੈ ਸਕਦੇ ਨੇ। ਹੁਣ ਮੈਂ ਹੀ ਹਾਂ, ਮੈਨੂੰ ਆਹ ਜਿਹੜਾ ਮੋਬਾਈਲ ਹੈਗਾ, ਇਹਦੇ ਵਿੱਚ ਕਈ ਫੰਕਸ਼ਨ ਮੈਨੂੰ ਪਤਾ ਨਹੀਂ ਹੈਗਾ। ਮੈਂ ਕਿਸ ਤਰੀਕੇ ਨਾਲ ਸੁਵਿਧਾ ਕੇਂਦਰ ਵਾਲਿਆਂ ਨੂੰ ਜਾ ਕੇ ਆਪਣੇ ਗੌਰਮੈਂਟ ਨੂੰ ਕਹਾਂਗਾ ਕਿ ਆਹ ਤੁਸੀਂ ਮੈਨੂੰ ਮੇਰੇ ਘਰ ਆ ਕੇ ਮੇਰੀ ਇਹ ਪ੍ਰੋਬਲਮ ਹੱਲ ਕਰੋ। ਠੀਕ ਹੈ ਜੀ। ਸਭ ਤੋਂ ਬਸ ਇਹੀ ਹੈ ਕਿ ਜੋ ਸਿਸਟਮ ਅਗਰ ਕਰਨਾ ਗੌਰਮੈਂਟ, ਬਹੁਤ ਵਧੀਆ ਗੱਲ ਹੈ ਕਿ ਘਰ ਆ ਕੇ ਬੰਦੇ ਦਾ, ਕਿਸੇ ਯਾਨੀ ਕਿ ਸੱਜਣ ਮਿੱਤਰ ਦਾ, ਗਰੀਬ ਦਾ ਕੰਮ ਹੋ ਜਾਏ ਤਾਂ ਵਧੀਆ ਗੱਲ ਹੈ। ਮੈਂ ਇਸ ਚੀਜ਼ ਨੂੰ ਵਧੀਆ ਸਮਝਦਾ ਹੈਗਾ ਆ, ਪਰ ਥੋੜ੍ਹਾ ਜਿਹਾ ਉਹਨੂੰ ਬੰਦੇ ਪੜ੍ਹੇ ਲਿਖੇ ਹੋਣੇ ਚਾਹੀਦੇ ਸਾਰੇ, ਯਾਨੀ ਜਨਤਾ ਨੂੰ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਸਕੂਲ ਵਧੀਆ ਭੇਜੋ, ਵਧੀਆ ਪੜ੍ਹਾਈ ਕਰਨ, ਤਾਂ ਜੋ ਆਉਣ ਵਾਲਾ ਭਵਿੱਖ ਜਿਹੜਾ ਹਿੰਦੁਸਤਾਨ ਦਾ ਜਿਹੜਾ ਹੈਗਾ ਉਹ ਸੋਹਣਾ ਬਣ ਜਾਏ, ਸੋਹਣਾ ਪੰਜਾਬ ਬਣ ਜਾਏ, ਸੋਹਣਾ ਹਿੰਦੁਸਤਾਨ ਬਣ ਜਾਏ। ਠੀਕ ਹੈ।
ਧੰਨਵਾਦ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਔਰ ਸਰਕਾਰ ਨੂੰ ਵੀ ਇੱਕ ਸੰਦੇਸ਼ ਦਿੱਤਾ ਤੇ ਉਸ ਪ੍ਰਤੀ ਵੀ ਉਹਨਾਂ ਨੂੰ ਕੁਝ ਸੋਚਣਾ ਚਾਹੀਦਾ।
ਅੰਤ ਦੇ ਵਿੱਚ ਅੱਜ ਦਾ ਇਤਿਹਾਸ। ਅੱਜ 1809 ਦੇ ਵਿੱਚ ਅੰਨੇ ਲੋਕਾਂ ਲਈ ਬ੍ਰੇਲ ਲਿਪੀ ਦੀ ਖੋਜ ਕਰਨ ਵਾਲੇ ਮਸ਼ਹੂਰ ਵਿਅਕਤੀ ਲਈ ਬ੍ਰੇਲ ਦਾ ਜਨਮ ਅੱਜ ਦੇ ਦਿਨ ਹੀ ਹੋਇਆ ਸੀ। 1947 ਵਿੱਚ ਬਰਤਾਨੀਆ ਅਤੇ ਬਰਮਾ ਦਰਮਿਆਨ ਇੱਕ ਸਮਝੌਤਾ ਹੋਇਆ, ਜਿਸ ਤਹਿਤ 1948 ਵਿੱਚ ਬਰਮਾ ਨੂੰ ਆਜ਼ਾਦੀ ਦਿੱਤੀ ਜਾਵੇਗੀ। 4 ਜਨਵਰੀ 1948 ਨੂੰ ਬਰਮਾ ਨੇ ਬਰਤਾਨੀਆ ਤੋਂ ਆਜ਼ਾਦੀ ਦਾ ਐਲਾਨ ਕੀਤਾ। 1966 ਵਿੱਚ ਅੱਜ ਦੇ ਦਿਨ ਭਾਰਤ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਅਤੇ ਪਾਕਿਸਤਾਨ ਦੇ ਜਨਰਲ ਅਯੂਬ ਖਾਨ ਵਿਚਕਾਰ ਭਾਰਤ ਪਾਕਿਸਤਾਨ ਕਾਨਫਰੰਸ ਦੀ ਸ਼ੁਰੂਆਤ ਕੀਤੀ ਗਈ। 1906 ਦੇ ਵਿੱਚ ਅੱਜ ਦੇ ਦਿਨ ਹੀ ਕ੍ਰਿਕਟ ਨੂੰ ਬਲ ਮਿਲਿਆ ਸੀ। ਬੁਰਜ ਖਲੀਫਾ 4 ਜਨਵਰੀ 2010 ਵਿੱਚ ਖੋਲ੍ਹਿਆ ਗਿਆ ਸੀ। ਅੱਜ ਦੇ ਦਿਨ ਦੁਬਈ ਵਿੱਚ ਬੁਰਜ ਖਲੀਫਾ ਇਸ ਸਮੇਂ 829.8 ਮੀਟਰ, ਕਰੀਬ 2722 ਫੁੱਟ ਤੇ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਹੈ। ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਲਈ ਜੁੜੇ ਰਹੋ GBC update ਦੇ ਨਾਲ। ਮੈਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।